ਖਿੜਿਆ ਫੁੱਲ ਗੁਲਾਬ ਦਾ ਤੇ chandigarh Punjab ਦਾ, ਇਹ ਸਲੋਗਨ, ਇਹ ਨਾਅਰਾ ਪੰਜਾਬ ਦੀ chandigarh 'ਤੇ ਦਾਅਵੇਦਾਰੀ ਨੂੰ ਜਿਹੜਾ ਉਹ ਦਰਸਾਉਂਦਾ ਆ। ਪੰਜਾਬ ਦੇ chandigarh ਦੇ ਰਿਲੇਟਡ ਕੋਈ ਵੀ ਇੱਕ ਧਰਨਾ, ਕੋਈ ਰੋਸ ਮੁਜ਼ਾਹਰਾ ਹੁੰਦਾ ਹੈ, ਉੱਥੇ ਇਹ ਸਲੋਗਨ, ਇਹ ਸ਼ੇਰ ਆਮ ਬੋਲਿਆ ਜਾਂਦਾ ਆ। chandigarh ਦੇ ਵਿੱਚ ਕੁਛ ਇਮਾਰਤਾਂ ਇੱਦਾਂ ਦੀਆਂ ਨੇ ਜਿਨ੍ਹਾਂ ਦੇ ਨਾਂ ਅੱਗੇ ਪੰਜਾਬ ਸਾਂਝੇ ਤੌਰ 'ਤੇ ਲੱਗਦਾ ਹੈ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਹੈ ਪੰਜਾਬ ਅਤੇ haryana ਹਾਈ ਕੋਰਟ। ਪਰ ਕੁਛ ਇਮਾਰਤਾਂ ਇੱਦਾਂ ਦੀਆਂ ਵੀ ਨੇ ਜਿਹੜੀਆਂ ਪੰਜਾਬ ਦੀ ਦਾਅਵੇਦਾਰੀ ਨੂੰ ਪੇਸ਼ ਕਰਦੀਆਂ ਨੇ, ਮਜ਼ਬੂਤ ਕਰਦੀਆਂ ਨੇ ਅਤੇ ਉਹਨਾਂ ਦੇ ਨਾਂ ਅੱਗੇ ਸਿਰਫ ਪੰਜਾਬ ਸ਼ਬਦ ਜਿਹੜਾ ਵਰਤਿਆ ਜਾਂਦਾ ਆ। ਉਹਨਾਂ ਦੇ ਵਿੱਚੋਂ ਇੱਕ ਆ Panjab university chandigarh, ਜਿਹਨੂੰ ਮਹਾਂਵਿਦਿਆਲਿਆ ਕਹਿੰਦੇ ਆ। ਸਾਰੇ ਪੰਜਾਬ ਦਾ, ਨਾਰਥ ਇੰਡੀਆ ਦਾ ਜਿਹੜਾ ਵੱਡੇ ਯੂਨੀਵਰਸਿਟੀਆਂ ਦੇ ਵਿੱਚੋਂ ਇੱਕ ਆਉਂਦੀ ਆ। ਅੱਜ ਆਪਾਂ ਉਸ ਯੂਨੀਵਰਸਿਟੀ ਦਾ ਇਤਿਹਾਸ, ਉਹਦਾ 175 ਸਾਲਾਂ ਦਾ ਇਤਿਹਾਸ ਆ, ਉਹਦੀ ਸਾਰੀ ਗੱਲਬਾਤ ਕਰਾਂਗੇ। ਬਹੁਤੇ ਫਿਲੋਸਫਰ, ਬਹੁਤੇ ਵਿਦਵਾਨ, ਬਹੁਤੇ ਇਤਿਹਾਸਕਾਰ ਜਿਹੜੇ ਆ ਉਹ ਉਸ ਯੂਨੀਵਰਸਿਟੀ ਦੀ ਜਿਹੜੀ ਸਥਾਪਨਾ ਉਹ 1882 ਦੀ ਮੰਨਦੇ ਆ ਅਤੇ ਇਹ ਹੈ ਵੀ ਸੱਚ ਆ। ਪਰ ਉਸ ਤੋਂ ਪਹਿਲਾਂ 30 ਸਾਲ ਜਿਹੜੇ ਆ, ਪਿਛਲੇ 30 ਸਾਲ ਕੀ ਹੋਇਆ ਉਸ ਯੂਨੀਵਰਸਿਟੀ ਨੂੰ, ਕਿਉਂਕਿ ਕੋਈ ਵੀ ਚੀਜ਼ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਜਿਵੇਂ ਇੰਡੀਆ ਦੇ ਵਿੱਚ ਆਜ਼ਾਦੀ ਜਿਹੜੀ ਆ ਉਹ 15 ਅਗਸਤ 1947 ਨੂੰ ਆਈ ਹੈ ਨਾ, ਪਰ ਉਹਦਾ ਸੰਘਰਸ਼ ਪਿਛਲੇ 100 ਸਾਲਾਂ ਦੀ ਸੀ। 1857 ਦੇ ਵਿੱਚ ਪਹਿਲਾ ਵਿਦਰੋਹ ਹੋ ਗਿਆ ਸੀ ਹੈ ਨਾ, ਉਹ ਸੰਘਰਸ਼ 190 ਸਾਲਾਂ ਦਾ ਸੀ। ਇਸੇ ਤਰ੍ਹਾਂ Panjab university ਸਥਾਪਿਤ 1882 ਦੇ ਵਿੱਚ ਹੁੰਦੀ, ਪਰ ਉਹਦਾ ਸੰਘਰਸ਼, ਉਹਦਾ ਕੰਮਕਾਰ ਪੂਰਾ ਜਿਹੜਾ ਉਹ ਪਿਛਲੇ 30 ਸਾਲਾਂ ਦਾ ਸੀ। ਸੋ ਪੂਰਾ 175 ਸਾਲਾਂ ਦਾ ਇਤਿਹਾਸ ਬਣਦਾ, ਅੱਜ ਆਪਾਂ ਤੁਹਾਡੇ ਨਾਲ ਉਹ ਸਾਂਝਾ ਕਰਾਂਗੇ। ਦੇਖੋ, ਗੋਰਿਆਂ ਨੇ ਨਾ ਜਦੋਂ ਹਿੰਦੁਸਤਾਨ 'ਤੇ ਕਬਜ਼ਾ ਕੀਤਾ, ਉਹ ਸਭ ਤੋਂ ਬਾਅਦ ਪੰਜਾਬ ਦੇ ਵਿੱਚ ਹੈ। 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਆ। 1849 ਤੱਕ ਜਿਹੜੇ ਆ ਦੋ sikh ਐਂਗਲੋ ਵਾਰ ਹੁੰਦੇ ਆ ਗੋਰਿਆਂ ਨਾਲ, ਅਤੇ ਉਹ ਤੋਂ ਬਾਅਦ 1849 ਦੇ ਵਿੱਚ ਗੋਰਿਆਂ ਦਾ ਕਬਜ਼ਾ ਹੋ ਜਾਂਦਾ ਹੈ ਪੰਜਾਬ 'ਤੇ। ਦੁਨੀਆ ਦੇ ਵਿੱਚ ਸਟੇਟ ਦੀ ਇਹ ਪਾਲਿਸੀ ਰਹੀ ਹੈ, ਇਹ ਸ਼ਾਇਦ ਗੋਰਿਆਂ ਤੋਂ ਹੀ ਸਿੱਖੀ ਆ ਕਿ ਜਿੱਥੇ ਵੀ ਕਬਜ਼ਾ ਹੁੰਦਾ ਆ ਗੋਰਿਆਂ ਦਾ, ਜਿਹੜੀ ਵੀ ਧਿਰ ਡੋਮੀਨੇਟ ਕਰ ਰਹੀ ਹੁੰਦੀ, ਜਿਹੜੀ ਹਾਕਮ ਧਿਰ ਹੁੰਦੀ ਆ, ਉਹ ਐਜੂਕੇਸ਼ਨ 'ਤੇ ਕਬਜ਼ਾ ਕਰਦੀ ਆ ਸਭ ਤੋਂ ਪਹਿਲਾਂ, ਕਿਉਂਕਿ ਜਿਹੜੇ ਹਿਸਾਬ ਨਾਲ ਐਜੂਕੇਟ ਕਰਨਾ ਲੋਕਾਂ ਨੂੰ, ਉਹ ਅੱਗੇ ਜਾ ਕੇ ਤੈਅ ਕਰਦੇ ਆ ਪੈਂਡਾ ਕਿ ਕਿਵੇਂ ਤੁਹਾਡਾ ਦੇਸ਼ ਅੱਗੇ ਵਧੂਗਾ। ਗੋਰਿਆਂ ਦਾ ਪਹਿਲੇ ਦਿਨ ਤੋਂ ਫਿਲੋਸਫੀ ਰਹੀ ਹੈ, ਪਹਿਲੇ ਦਿਨ ਤੋਂ ਅਸੂਲ ਰਹੇ ਆ ਕਿ ਜਿੱਥੇ ਵੀ ਉਹ ਜਾਂਦੇ ਆ ਪਹਿਲਾਂ ਉੱਥੋਂ ਦੀ ਐਜੂਕੇਸ਼ਨ 'ਤੇ ਕੰਮ ਕਰਦੇ ਆ। 1849 ਦੇ ਵਿੱਚ ਉਹਨਾਂ ਦਾ ਕਬਜ਼ਾ ਹੋ ਜਾਂਦਾ ਆ ਅਤੇ 1855 ਦੀ ਗੱਲ ਆ ਇਹ, 1882 ਦੇ ਵਿੱਚ ਯੂਨੀਵਰਸਿਟੀ ਬਣਦੀ, ਉਹ ਤੋਂ 27 ਸਾਲ ਪਹਿਲਾਂ ਦੀ ਗੱਲ ਆ ਇਹ। 1855 ਦੇ ਵਿੱਚ ਗੋਰੇ ਨਾ ਦੋ ਕਾਲਜ ਬਣਾਉਂਦੇ ਆ ਨਾਰਥ ਇੰਡੀਆ ਦੇ ਵਿੱਚ। ਉਦੋਂ ਪੰਜਾਬ, ਪੂਰੇ ਇੰਡੀਆ ਦੇ ਵਿੱਚ ਤਿੰਨ ਵੱਡੀਆਂ ਯੂਨੀਵਰਸਿਟੀਆਂ ਸੀਗੀਆਂ, ਬੰਬੇ ਯੂਨੀਵਰਸਿਟੀ ਜਿਹਨੂੰ ਮੁੰਬਈ ਕਹਿੰਦੇ ਆ, ਮਦਰਾਸ ਯੂਨੀਵਰਸਿਟੀ ਜਿਹਨੂੰ ਅੱਜ ਕੱਲ੍ਹ ਚੇਨਈ ਕਹਿੰਦੇ ਆ, ਅਤੇ ਇੱਕ ਕਲਕੱਤਾ ਯੂਨੀਵਰਸਿਟੀ। ਜਿਹੜੇ ਨਾਰਥ ਇੰਡੀਆ ਦੇ ਪੂਰੇ ਕਾਲਜ ਆਉਂਦੇ ਸੀਗੇ ਉਹ ਕਲਕੱਤਾ ਯੂਨੀਵਰਸਿਟੀ ਦੇ ਅੰਡਰ ਸੀਗੇ।
1855 ਦੇ ਵਿੱਚ ਗੋਰੇ ਦੋ ਕਾਲਜ ਹੋਰ ਖੋਲ੍ਹਦੇ ਆ ਵੱਡੇ ਨਾਰਥ ਇੰਡੀਆ ਦੇ ਵਿੱਚ, ਇੱਕ ਗੌਰਮੈਂਟ ਕਾਲਜ ਦਿੱਲੀ ਅਤੇ ਇੱਕ ਗੌਰਮੈਂਟ ਕਾਲਜ lahore. ਪੰਜਾਬ ਦੇ ਵਿੱਚ ਕਬਜ਼ਾ ਹੋਣ ਤੋਂ ਬਾਅਦ ਉਹਨੂੰ ਜਿਹੜਾ ਗੌਰਮੈਂਟ ਕਾਲਜ lahore ਹੈ, ਕਈ ਜਗ੍ਹਾ 'ਤੇ ਕਈ ਇਤਿਹਾਸਕਾਰਾਂ ਨੂੰ ਉਹਨੂੰ ਓਰੀਐਂਟਲ ਕਾਲਜ ਆਫ lahore ਵੀ ਕਿਹਾ ਆ। 1855 ਦੇ ਵਿੱਚ ਓਪਨ ਤੇ ਕਰ ਦਿੰਦੇ ਆ, ਪਰ ਉਹ ਅਗਲੇ 7-8 ਸਾਲ, 10 ਸਾਲ ਕਹਿ ਸਕਦੇ ਹੋ, 7-8 ਸਾਲ ਜਾਂ ਉੱਥੇ ਕੋਈ ਐਡੀ ਪ੍ਰੋਗਰੈਸ ਨਹੀਂ ਹੁੰਦੀ, ਲੋਕ ਦਾਖਲਾ ਨਹੀਂ ਲੈਂਦੇ। ਉਹ ਕਿਉਂ ਨਹੀਂ ਲੈਂਦੇ, ਮੈਂ ਅੱਗੇ ਗੱਲ ਕਰਦਾ। ਫਿਰ ਇੱਥੇ ਕੀ ਕਰਦੇ ਆ ਗੋਰੇ ਨਾ, ਇੱਕ ਲੰਡਨ ਤੋਂ ਇੱਕ ਵਿਅਕਤੀ ਨੂੰ ਸੱਦਦੇ ਆ। ਲੰਡਨ ਦੇ ਵਿੱਚ ਕਿੰਗਸ ਕਾਲਜ ਆ ਇੱਕ, ਉਹਦਾ ਪ੍ਰਿੰਸੀਪਲ ਹੁੰਦਾ ਆ, ਉਹਦਾ ਉੱਥੇ ਪ੍ਰੋਫੈਸਰ ਹੁੰਦਾ ਬੰਦਾ, ਉਹਦਾ ਨਾਂ ਹੈ GW ਲੈਟਨਰ। ਬੜਾ ਇਤਿਹਾਸਕ ਨਾਂ ਆ, ਬੜਾ ਇਹਦਾ ਯੋਗਦਾਨ ਹੈ Panjab university ਨੂੰ ਓਪਨ ਕਰਾਉਣ ਦੇ ਵਿੱਚ ਹਿੰਦੁਸਤਾਨ ਦੇ ਵਿੱਚ। GW ਲੈਟਨਰ ਨੂੰ ਸੱਦਦੇ ਆ ਅਤੇ ਉਹਨੂੰ ਇੱਥੇ ਦੀ ਵਾਗਡੋਰ ਸੰਭਾਲਦੇ ਆ ਗੌਰਮੈਂਟ ਕਾਲਜ lahore ਦੀ ਜਿਹੜੀ ਆ ਉਹ, ਵੀ ਤੂੰ ਉਹਨੂੰ ਸਾਂਭ ਦੇਖ ਅਤੇ ਇਹ ਤੱਤ ਕੱਢ ਕੇ ਕਿਉਂ ਨਹੀਂ ਚੱਲ ਰਿਹਾ ਇਹ, ਕਿਉਂ, ਕੀ ਗੱਲਬਾਤ ਆ। ਉਹ ਆਉਂਦਾ ਆ 1865 ਪੂੰਠ ਦੇ ਨੇੜੇ, 65 66 ਦੇ ਨੇੜੇ ਤੇੜੇ ਆਉਂਦਾ ਆ ਅਤੇ 2-3 ਸਾਲ ਦੇਖਣ ਤੋਂ ਬਾਅਦ, 2-3 ਸਾਲ ਵਾਚ ਕਰਨ ਤੋਂ ਬਾਅਦ ਉਹ 1868 ਮਈ ਦੇ ਨੇੜੇ ਤੇੜੇ, 17 ਮਈ ਇਤਿਹਾਸ ਦੇ ਵਿੱਚ ਮੇਰੇ ਖਿਆਲ 'ਚ ਤਰੀਕ ਆਉਂਦੀ ਆ, ਉਹ ਸੈਂਟਰ ਨੂੰ ਚਿੱਠੀ ਲਿਖਦਾ। ਸੈਂਟਰ ਇਨ ਦਾ ਸੈਂਸ ਕਿ ਦਿੱਲੀ ਦੀ ਜਿਹੜੀ ਪਾਵਰ ਧਿਰ ਹੁੰਦੀ, ਜਿਵੇਂ ਪੰਜਾਬ ਦੇ ਉਦੋਂ ਕਿ ਫੋਨ ਨਹੀਂ, ਈਮੇਲਾਂ ਨਹੀਂ, ਨੈੱਟ ਨਹੀਂ, ਹੈ ਨਾ, ਉਦੋਂ ਚਿੱਠੀਆਂ ਨਾਲ ਜਿਹੜੀ ਵਾਰਤਾਲਾਪ ਚੱਲਦੀ ਸੀਗੀ। ਹੁਣ ਵੀ ਜਿਹੜਾ ਅਫੀਸ਼ੀਅਲ ਜਿਹੜਾ ਉਹ ਹੈ, ਉਹ ਪੱਤਰ ਹੀ ਚੱਲਦੇ ਆ, ਜਿਵੇਂ ਫੈਕਸ ਕਰਦੇ ਆ ਜਾਂ ਕੁਛ ਵੀ ਆ। ਉਹ ਸੈਂਟਰ ਨੂੰ, ਸਟੇਟ ਨੂੰ ਚਿੱਠੀ ਲਿਖਦਾ ਦਿੱਲੀ ਨੂੰ ਕਿ ਜਿਹੜਾ ਇਹ ਕਾਲਜ ਆ ਨਾ, ਉਹ ਦੋ ਤਿੰਨ ਗੱਲਾਂ ਨੋਟ ਆਊਟ ਕਰਦਾ। ਕਹਿੰਦਾ ਵੀ ਇੱਕ ਤੇ ਤੁਸੀਂ ਇੱਥੇ punjabi ਭਾਸ਼ਾ ਨਹੀਂ ਇਨਕਲੂਡ ਕੀਤੀ ਹੋਈ, ਹੈ ਨਾ। ਅਤੇ ਕਹਿੰਦਾ ਵੀ ਪੰਜਾਬ, ਉਹਨੇ ਆਪਣੀ ਕਿਤਾਬ ਵੀ ਲਿਖੀ 1882-83 ਦੇ ਵਿੱਚ ਅਤੇ GW ਲੈਟਨਰ ਨੇ ਉਹਦੇ 'ਚ ਉਹਨੇ ਜ਼ਿਕਰ ਕੀਤਾ ਆ, ਕਹਿੰਦਾ ਵੀ ਮੈਂ ਇੱਥੋਂ ਬੜਾ ਇੰਪਰੈਸ ਹਾਂ। ਕਹਿੰਦਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਉਹਨੇ ਜ਼ਿਕਰ ਕੀਤਾ, ਕਹਿੰਦਾ ਇੱਥੇ ਪੰਜਾਬ ਦਾ ਲਿਟਰੇਸੀ ਰੇਟ 88% ਹੈ, ਜਿਹੜਾ ਕਿ ਅੱਜ ਵੀ ਬਹੁਤ ਜ਼ਿਆਦਾ ਮੰਨਿਆ ਜਾਂਦਾ। ਅੱਜ ਤੋਂ 250 200 ਸਾਲ ਪਹਿਲਾਂ ਦੀ ਗੱਲ ਕਰ ਰਹੇ ਹਾਂ ਆਪਾਂ, ਅੱਜ ਵੀ ਬੜਾ ਮੰਨਿਆ ਜਾਂਦਾ ਉਹ ਲਿਟਰੇਚਰ, ਹੈ ਨਾ, ਵੀ ਜੇ ਆਪਣਾ ਲਿਟਰੇਸੀ ਰੇਟ ਕਹਿੰਦੇ ਆ ਜਿਹਨੂੰ 88%। ਉਹ ਕਹਿੰਦਾ ਵੀ ਪੰਜਾਬ ਦਾ 88% ਲਿਟਰੇਸੀ ਰੇਟ ਆ ਵੀ, ਪਰ ਉਹ ਪੰਜਾਬ ਦੇ ਮੁੰਡੇ, ਪੰਜਾਬ ਦਾ ਯੂਥ ਅੱਗੇ ਪੜ੍ਹਨਾ ਚਾਹੁੰਦਾ ਆ, ਪਰ ਤੁਸੀਂ ਇੱਥੇ punjabi ਭਾਸ਼ਾ ਇਨਕਲੂਡ ਨਹੀਂ ਕਰੀ, ਤੁਸੀਂ ਸੰਸਕ੍ਰਿਤ ਜਾਂ ਹੋਰ ਇੱਥੇ ਇਨਕਲੂਡ ਕਰਤੀਆਂ ਜਿਹੜੀਆਂ ਪੰਜਾਬ ਦੇ ਲੋਕਾਂ ਦੇ ਵਿੱਚ ਕਾਮਨ ਨਹੀਂ ਗੀਆਂ। ਅਤੇ ਦੂਜਾ ਉਹਨੇ ਕਿਹਾ, ਕਹਿੰਦਾ ਵੀ ਇਹਨੂੰ ਯੂਨੀਵਰਸਿਟੀ ਬਣਾਓ, ਕਹਿੰਦਾ ਇੱਥੇ ਇੱਕ ਯੂਨੀਵਰਸਿਟੀ ਬਣਾਓ ਵੀ ਫੇਰ ਆਪਾਂ ਇੱਥੇ ਵੱਡੇ ਲੈਵਲ 'ਤੇ ਕੰਮ ਕਰ ਸਕਦੇ ਹਾਂ। ਉਹ ਸੈਂਟਰ ਨੂੰ ਪੱਤਰ ਲਿਖਦਾ ਆ, ਸੈਂਟਰ ਦਾ ਮਈ 'ਚ ਲਿਖਦਾ ਆ ਅਤੇ ਉਹ ਸਤੰਬਰ ਦੇ ਵਿੱਚ ਜਵਾਬ ਆਉਂਦਾ, ਕਿਉਂਕਿ ਮਹੀਨਾ ਦੋ ਮਹੀਨਾ ਪਹੁੰਚਣ ਨੂੰ ਉੱਥੇ ਕੰਮ ਕਰ, ਸਰਕਾਰੀ ਕੰਮ ਤੁਹਾਨੂੰ ਪਤਾ। ਸਤੰਬਰ ਦੇ ਵਿੱਚ ਜਵਾਬ ਦਿੰਦੇ ਆ ਉਹ। ਕਹਿੰਦੇ ਵੀ ਅਸੀਂ ਇਹਨੂੰ ਉਹ ਨਹੀਂ ਬਣਾ ਸਕਦੇ, ਯੂਨੀਵਰਸਿਟੀ ਨਹੀਂ ਬਣਾ ਸਕਦੇ, ਅਸੀਂ ਇਹਨੂੰ ਕਾਲਜ ਹੀ ਰਹਿਣ ਦੇ ਸਕਦੇ ਹਾਂ, ਵੀ ਤੇਰੇ ਅੰਡਰ ਪਾਵਰ ਹੈਗੀ ਆ, ਵੀ ਜੇ ਤੂੰ ਕਹੇ ਤਾਂ ਆਪਾਂ ਕੁਛ ਹੋਰ ਸਬਜੈਕਟ ਜਿਹੜਾ ਐਡ ਕਰ ਦਿੰਦੇ ਹਾਂ, ਇਨਕਲੂਡ punjabi, ਵੀ ਜੇ ਕੋਈ ਹੋਰ ਨਵੇਂ ਕੋਰਸ ਕੁਛ ਵੀ ਕਹਿਣਾ ਆਪਾਂ ਐਡ ਕਰ ਦਿੰਦੇ ਹਾਂ। ਜੇ ਤੈਨੂੰ ਪੈਸੇ ਚਾਹੀਦੇ ਆਪਾਂ 21,000 ਰੁਪਏ ਦੀ ਉਹਨਾਂ ਟਾਈਮਾਂ ਦੇ ਵਿੱਚ 21,000 ਦੀ ਗ੍ਰਾਂਟ ਦੇ ਦਿੰਦੇ ਹਾਂ, ਪਰ ਆਪਾਂ ਇਹਨੂੰ ਯੂਨੀਵਰਸਿਟੀ ਨਹੀਂ ਬਣਾ ਸਕਦੇ। ਹੁਣ ਇੱਧਰ ਕੀ ਕਰਦਾ ਹੈ ਜਿਹੜਾ GW ਲੈਟਨਰ ਆ, ਉਦੋਂ ਪੰਜਾਬ ਦੇ ਵਿੱਚ ਰਿਆਸਤਾਂ ਹੁੰਦੀਆਂ ਸੀ, ਜੀਂਦ ਰਿਆਸਤ, ਨਾਭਾ ਰਿਆਸਤ, ਬਹਾਵਲਪੁਰ ਜਿਹੜਾ ਪਟਿਆਲਾ, ਹੋਰ ਬੜੀਆਂ, ਕਸ਼ਮੀਰ ਵੀ ਪੰਜਾਬ ਦੇ ਵਿੱਚ ਹੁੰਦਾ ਸੀ ਉਦੋਂ। ਹੁੰਦਾ ਕੀ ਹੈ, GW ਲੈਟਨਰ ਪਹਿਲੀ ਜਿਹੜੀ ਮਈ ਦੇ ਵਿੱਚ ਚਿੱਠੀ ਲਿਖਦਾ, ਚਿੱਠੀ ਲਿਖਣ ਤੋਂ ਬਾਅਦ ਨਾ ਇੱਥੋਂ ਦੇ ਜਿਹੜੇ ਰਿਆਸਤਾਂ ਦੇ ਰਾਜੇ ਆ ਉਹਨਾਂ ਨੂੰ ਮਿਲਣਾ ਸ਼ੁਰੂ ਕਰ ਦਿੰਦਾ। ਉਹਨਾਂ ਨੂੰ ਇਹ ਕਨਵਿੰਸ ਕਰ ਲੈਂਦਾ, ਉਹਨਾਂ ਨੂੰ ਕਹਿੰਦਾ ਵੀ ਪੰਜਾਬ ਦੇ ਵਿੱਚ ਆਪਦੀ ਪੰਜਾਬ ਦੀ ਯੂਨੀਵਰਸਿਟੀ ਹੋਣੀ ਚਾਹੀਦੀ ਹੈ, ਪੰਜਾਬ ਦਾ ਇੰਨਾ ਲਿਟਰੇਸੀ ਰੇਟ ਹੈ, ਪੰਜਾਬ ਦੇ ਨੌਜਵਾਨ ਪੜ੍ਹਨਾ ਚਾਹੁੰਦੇ ਆ, ਪਰ ਉਹਨਾਂ ਕੋਲ ਇੱਕ ਪੁਖਤਾ ਕਾਲਜ ਨਹੀਂ। ਪੰਜਾਬ ਦੀ ਪਹਿਲੇ ਦਿਨੋਂ ਇਹ ਰਹੀ ਹੈ, ਸਿਫਤ ਰਹੀ ਹੈ ਕਿ ਪੰਜਾਬ ਦੇ ਹੱਕ ਦੇ ਵਿੱਚ ਕੋਈ ਕੰਮ ਕਰਨ ਵਾਲਾ ਹੋਵੇ, ਪੰਜਾਬ ਦੇ ਬੰਦੇ, ਪੰਜਾਬ ਨਾ ਬੰਦਿਆਂ ਦੀ ਥੋੜ੍ਹ ਦਿੰਦਾ ਰਹਿਣ ਦਿੰਦਾ, ਨਾ ਜਾਨਾਂ ਦੀ ਥੋੜ੍ਹ ਰਹਿਣ ਦਿੰਦਾ ਤੇ ਨਾ ਮਾਇਆ ਦੀ ਥੋੜ੍ਹ ਰਹਿਣ ਦਿੰਦਾ। ਉਦੋਂ ਤੋਂ ਲੈ ਕੇ ਅੱਜ ਤੱਕ ਚਾਹੇ ਪੰਜਾਬ ਅੰਦੋਲਨ ਹੋਵੇ, ਕਿਸਾਨ ਅੰਦੋਲਨ ਹੋਵੇ ਜਾਂ ਰੀਸੈਂਟ ਜਿਹੜਾ ਹੜ੍ਹਾਂ ਪੀੜਤ ਹੋਏ ਸੀ, ਉੱਥੇ ਦੇਖਿਓ ਪੰਜਾਬ ਮਾਇਆ ਦੀ ਤੋੜ ਨਹੀਂ ਰਹਿਣ ਦਿੰਦਾ। ਰਾਜਿਆਂ ਕੋਲ ਜਾਂਦਾ ਆ ਉਹ ਤੇ ਰਾਜਿਆਂ ਕੋਲੋਂ ਪੈਸਾ ਇਕੱਠਾ ਕਰਨਾ ਸ਼ੁਰੂ ਕਰ ਦਿੰਦਾ। ਰਣਧੀਰ ਸਿੰਘ ਉਦੋਂ ਕਸ਼ਮੀਰ ਦਾ, ਇਹ ਗੱਲ ਮੈਂ ਟਾਈਮਜ਼ ਆਫ ਇੰਡੀਆ, ਹਿੰਦੁਸਤਾਨ ਦਾ ਵੱਡਾ ਅਖਬਾਰ ਹੈ, 26 ਦਸੰਬਰ, ਮੈਂ ਡੇਟ ਦੱਸ ਰਿਹਾ, 26 ਦਸੰਬਰ 2023 ਨੂੰ ਉਹਨੇ ਇੱਕ ਰਿਪੋਰਟ ਛਾਪੀ ਸੀ। ਉਸ ਰਿਪੋਰਟ ਦੇ ਵਿੱਚ ਜਿਨ੍ਹਾਂ ਬੰਦਿਆਂ ਦੇ ਮੈਂ ਅੱਗੇ ਨਾਂ ਲਵਾਂਗਾ ਵੀ ਕਿਹਨੇ ਕਿੰਨੇ ਪੈਸੇ ਦਿੱਤੇ, ਉਹਨੇ ਉਹ ਰਿਪੋਰਟ ਦੇ ਵਿੱਚ ਲਿਖੀ ਹੈ। ਇੱਕ ਇਹ Brief History of Punjab University of the Punjab ਉਹ ਕਿਤਾਬ ਆ, ਉਹ ਕਿਤਾਬ ਦੇ ਵਿੱਚ ਵੀ ਇਹਦਾ ਜ਼ਿਕਰ ਆਉਂਦਾ ਤੇ ਜਿਹੜੀ GW ਲੈਟਨਰ ਨੇ ਆਪਣੀ ਕਿਤਾਬ ਲਿਖੀ 1882, ਉਹਦੇ ਵਿੱਚ ਵੀ ਜ਼ਿਕਰ ਆਉਂਦਾ ਇਹਦਾ। ਸੋ ਉੱਥੇ ਉਹਨੇ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਉਹਨਾਂ ਵੇਲਿਆਂ ਦੇ ਵਿੱਚ ਕਸ਼ਮੀਰ ਸਿੰਘ ਜਿਹੜੇ ਆਪਣਾ ਕਸ਼ਮੀਰ ਦਾ ਹੁੰਦਾ ਸੀ ਭਾਈ ਰਣਧੀਰ ਸਿੰਘ, ਕਸ਼ਮੀਰ ਰਿਆਸਤ ਦਾ ਜਿਹੜਾ, ਉਹਨਾਂ ਨੇ ਉਦੋਂ 60-62 ਹਜ਼ਾਰ ਰੁਪਈਆ ਉਦੋਂ ਦਿੱਤਾ, 1870-70 ਦੇ ਨੇੜੇ ਤੇੜੇ ਦੀ ਗੱਲ ਹੈ ਇਹ। ਤੇ 1882 ਤੱਕ ਜਦੋਂ ਯੂਨੀਵਰਸਿਟੀ ਓਪਨ ਹੁੰਦੀ ਹੈ, ਉਦੋਂ ਤੱਕ ਉਹ ਕਿਸ਼ਤਾਂ ਦੇ ਵਿੱਚ 30-40 ਹਜ਼ਾਰ ਰੁਪਈਆ ਹੋਰ ਦੇ ਦਿੱਤਾ ਉਹਨਾਂ ਨੇ। ਮਹਾਰਾਜਾ ਭੁਪਿੰਦਰ ਜਿਹੜੇ ਪਟਿਆਲੇ ਆਏ ਆ, ਉਹਨਾਂ ਨੇ 50,000 ਰੁਪਈਆ ਦਿੱਤਾ ਤੇ 20,000 ਰੁਪਈਆ ਉਹਨਾਂ ਨੇ ਦਿੱਤਾ ਵੀ ਜਿਹੜਾ ਸਕਾਲਰਸ਼ਿਪਾਂ ਵਾਸਤੇ, ਜਿਹੜਾ ਕੋਈ ਸਟੂਡੈਂਟ ਵਧੀਆ ਪਰਫਾਰਮ ਕਰੂਗਾ ਉਹਨੂੰ ਆਪਾਂ 20,000 ਰੁਪਈਆ ਅਲੱਗ-ਅਲੱਗ ਜ਼ੋਨ ਦੇ ਵਿੱਚ 20,000 ਰੁਪਈਆ ਕੁੱਲ ਸਕਾਲਰਸ਼ਿਪਾਂ ਨੂੰ ਦੇਵਾਂਗੇ। ਇਹ ਤੋਂ ਬਿਨਾਂ ਜੀਂਦ ਰਿਆਸਤ, ਨਾਭਾ ਰਿਆਸਤ ਤੇ ਬਹਾਵਲਪੁਰ, ਇਹਨਾਂ ਨੇ ਕਿਸੇ ਨੇ 10,000, ਕਿਸੇ ਨੇ 11,000, ਈਵਨ ਕਿ ਪੰਜਾਬ ਦੇ ਆਮ ਲੋਕਾਂ ਨੇ 6-7 ਹਜ਼ਾਰ ਰੁਪਏ ਇਕੱਠਾ ਕਰਕੇ। ਸੋ ਉਹ ਟਾਈਮਜ਼ ਆਫ ਇੰਡੀਆ the report ਮੁਤਾਬਕ 2 ਕੁ ਲੱਖ ਰੁਪਈਆ ਤਾਂ ਇਮੀਡੀਏਟਲੀ 1870 ਦੇ ਵਿੱਚ ਹੋ ਗਿਆ ਸੀ ਤੇ ਜਦੋਂ ਤੱਕ ਯੂਨੀਵਰਸਿਟੀ ਖੁੱਲ੍ਹੀ 1882 ਤੱਕ, ਅਗਲੇ 10-12 ਸਾਲ ਦੇ ਵਿੱਚ ਥੋੜ੍ਹੇ ਥੋੜ੍ਹੇ ਕਰਕੇ, ਥੋੜ੍ਹੇ ਥੋੜ੍ਹੇ ਕਰਕੇ 3,94,000 ਰੁਪਈਆ ਉਹਨਾਂ ਵੇਲਿਆਂ ਦਾ। ਤੇ ਜੇ ਤੁਸੀਂ ਅੱਜ ਦੇ ਇਹਨੂੰ ਪਾਉਂਡ ਦੇ ਹਿਸਾਬ ਨਾਲ, ਪਾਉਂਡ ਦੀ ਜਿਹੜੀ ਵੈਲਿਊ ਤੇ ਉਹਦੇ ਹਿਸਾਬ ਨਾਲ ਕੈਲਕੂਲੇਟ ਕਰੋਗੇ ਤੇ 40 ਤੋਂ 45 ਤੋਂ 50 ਕਰੋੜ ਰੁਪਈਆ ਜਿਹੜਾ ਬਣਦਾ ਆ, 45 ਕੁ ਕਰੋੜ ਰੁਪਈਆ ਅੱਜ ਦੇ ਟਾਈਮ ਦੇ ਵਿੱਚ ਵੀ ਅੱਜ ਕਿਸੇ ਨੇ ਯੂਨੀਵਰਸਿਟੀ ਖੋਲ੍ਹਣੀ ਹੋਵੇ ਤੇ ਪੰਜਾਬ ਦੇ ਲੋਕਾਂ ਨੇ 45 ਕਰੋੜ ਰੁਪਈਆ ਉਹਨੂੰ ਇਕੱਠੇ ਕਰਕੇ ਦੇ ਦਿੱਤਾ। ਇਹ ਪੈਸੇ ਇਕੱਠੇ ਕਰ ਲਏ ਸੀ। ਹੁਣ ਹੁੰਦਾ ਕੀ ਹੈ, ਪਹਿਲੀ ਚਿੱਠੀ ਲਿਖਦਾ JW ਲੈਟਨਰ, GW ਲੈਟਨਰ ਪਹਿਲੀ ਚਿੱਠੀ ਲਿਖਦਾ, ਉਹਦਾ ਜਵਾਬ ਆਉਂਦਾ ਯੂਨੀਵਰਸਿਟੀ ਅਸੀਂ ਖੋਲ੍ਹ ਨਹੀਂ ਸਕਦੇ। ਨਾਲ ਦੀ ਨਾਲ ਉਹ ਦੂਜੀ ਚਿੱਠੀ ਲਿਖ ਦਿੰਦਾ ਅਕਤੂਬਰ ਦੇ ਵਿੱਚ।
ਉਹ ਕਹਿੰਦਾ ਵੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਇਮੋਸ਼ਨ ਨਹੀਂ ਦੇਖ ਸਕਦੇ। ਕਹਿੰਦਾ ਤੁਸੀਂ ਮੈਨੂੰ ਸੱਦਿਆ ਆ ਇੰਨੀ ਦੂਰੋਂ, ਮੈਂ ਦੇਖੋ GW ਲੈਟਨਰ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਇੰਟੈਲੈਕਚੁਅਲ ਬੰਦਾ ਸੀਗਾ। ਉਹਨੇ ਬੜੀ ਛੋਟੀ ਉਮਰ ਦੇ ਵਿੱਚ ਪ੍ਰੋਫੈਸਰ ਲੱਗ ਗਿਆ ਸੀ ਤੇ ਲਿਖਿਆ ਹੁੰਦਾ ਉਹਦੇ ਬਾਰੇ ਮੈਂ ਪੜ੍ਹਿਆ ਕਿ 17 ਭਾਸ਼ਾਵਾਂ ਬੋਲ ਲੈਂਦਾ ਸੀ, 17 ਲੈਂਗੁਏਜ ਫਰੀਕੁਐਂਟਲੀ ਬੋਲ ਲੈਂਦਾ ਸੀ, ਵਧੀਆ ਤਰੀਕੇ ਨਾਲ ਜਿਹੜੀ ਆ ਉਹ 17 ਲੈਂਗੁਏਜ ਬੋਲ ਲੈਂਦਾ ਸੀ। ਬਹੁਤ ਜ਼ਿਆਦਾ ਇੰਟੈਲੀਜੈਂਟ ਬੰਦਾ ਸੀਗਾ GW ਲੈਟਨਰ। ਉਹਨੂੰ ਸੱਦਿਆ ਸੀ ਉਹਨਾਂ ਨੇ ਤੇ ਉਹ ਕਹਿੰਦਾ ਤੁਸੀਂ ਮੈਨੂੰ ਸੱਦਿਆ ਤੇ ਮੇਰੀ ਗੱਲ ਮੰਨੋ ਵੀ। ਤੇ ਕਹਿੰਦੇ ਆ ਵੀ ਉਹ ਕਹਿੰਦਾ ਵੀ ਮੈਂ ਪੰਜਾਬ ਦੇ ਲੋਕਾਂ ਤੋਂ ਪੈਸੇ ਇਕੱਠੇ ਕਰ ਚੁੱਕਿਆ, ਵੀ ਜੇ ਤੁਸੀਂ ਇਹਨਾਂ ਦੀ ਗੱਲ ਨਾ ਮੰਨੀ ਤੇ ਇਹ ਤੁਹਾਡੇ ਅਗੇਂਸਟ ਹੋ ਜਾਣਗੇ ਤੇ ਦੁਬਾਰਾ ਮੈਨੂੰ ਇੱਥੇ ਰਹਿਣਾ ਔਖਾ ਹੋ ਜਾਏਗਾ ਤੇ ਮੇਰੇ ਵਿਰੁੱਧ ਬਗਾਵਤ ਹੋ ਜਾਏਗੀ। ਇਹ ਉਹਦੇ ਹੂਬਹੂ ਬੋਲ ਸੀ। ਫਿਰ ਕੀ ਹੁੰਦਾ, 1872 73 ਦੇ ਨੇੜੇ ਤੇ, ਕਿਉਂਕਿ 2 ਸਾਲ ਚਿੱਠੀਆਂ ਦਾ ਸਿਲਸਿਲਾ, ਇਹ ਇੱਧਰੋਂ ਆਪਦੇ ਤਰਕ ਦਿੰਦਾ, ਉਹ ਉੱਧਰੋਂ ਦਿੰਦੇ ਆ, ਹਨਾ, ਸਾਲ 2 ਸਾਲ 3 ਸਾਲ ਜਿਹੜਾ ਉਹ ਚੱਲਦਾ ਰਹਿੰਦਾ। ਫਾਈਨਲੀ 1872 ਦੇ ਵਿੱਚ ਜਿਹੜੇ ਆ ਸੈਂਟਰ ਐਗਰੀ ਹੋ ਜਾਂਦਾ ਆ, ਜਿਹੜੇ ਉੱਥੇ ਡੋਮੀਨੇਟ ਧਿਰ ਹੁੰਦੀ ਆ ਉਹ ਐਗਰੀ ਹੋ ਜਾਂਦੀ ਵੀ ਇੱਥੇ ਆਪਾਂ ਯੂਨੀਵਰਸਿਟੀ ਬਣਾ ਲੈਂਦੇ ਆ, ਪਰ ਦੋ ਤਿੰਨ ਸ਼ਰਤਾਂ ਦੇ ਨਾਲ। ਪਹਿਲੀ ਸ਼ਰਤ ਤਾਂ ਇਹ ਹੋਊਗੀ, ਕਿਉਂਕਿ ਨਾਰਥ ਇੰਡੀਆ ਦੇ ਸਾਰੇ ਜਿਹੜੇ ਕਾਲਜ ਆ ਉਹ ਕਲਕੱਤੇ ਦੇ ਅੰਡਰ ਸੀ, ਕਹਿੰਦੇ ਵੀ ਤੁਸੀਂ ਯੂਨੀਵਰਸਿਟੀ ਬਣਾ ਲਓ ਪਰ ਇਹ ਕਲਕੱਤੇ ਦੇ ਅੰਡਰ ਹੀ ਰਹੇਗੀ। ਨਹੀਂ, ਨੋ, ਯੂਨੀਵਰਸਿਟੀ ਤਾਂ ਇੰਡੀਪੈਂਡੈਂਟ ਹੁੰਦੀ ਆ। ਅੱਜ ਦੇ ਦੌਰ ਦੇ ਵਿੱਚ ਵੀ ਯੂਨੀਵਰਸਿਟੀ ਜਿਹੜੀ ਉਹ ਇੰਡੀਪੈਂਡੈਂਟ ਹੁੰਦੀ ਆ, ਉਹ ਕਿਸੇ ਦੇ ਥੱਲੇ ਨਹੀਂ ਰਹਿੰਦੀ। ਉਹ ਯੂਨੀਵਰਸਿਟੀ ਦੇ ਅੰਡਰ ਕਾਲਜ ਹੋ ਸਕਦੇ ਆ ਪਰ ਕੋਈ ਯੂਨੀਵਰਸਿਟੀ ਅੰਡਰ ਨਹੀਂ ਹੁੰਦੀ। ਸੋ ਇਦਾਂ ਹੁੰਦਾ ਹੈ ਕਿ ਕਹਿੰਦੇ ਵੀ ਕਲਕੱਤੇ ਵਾਲੀ ਯੂਨੀਵਰਸਿਟੀ ਉਹਦੇ ਅੰਡਰ ਹੀ ਰਹੇਗੀ ਤੇ ਸਿਲੇਬਸ ਸਾਰਾ ਪੰਜਾਬ ਦਾ ਹੋਏਗਾ, ਪਰ ਜਿਹੜਾ ਸਰਟੀਫਿਕੇਟ ਮਿਲੇਗਾ ਉਹ ਕਲਕੱਤੇ ਵਾਲੀ ਯੂਨੀਵਰਸਿਟੀ ਦੇ ਅੰਡਰ ਮਿਲੇਗਾ, ਠੀਕ ਹੈ। ਨਾਲ ਦੂਜੀ ਗੱਲ ਜਿਹੜੀ ਆ ਉਹ ਸ਼ੋਅ ਕਰਦੇ ਆ, ਕਹਿੰਦੇ ਵੀ ਇਹਦਾ ਨਾਂ ਹੈ ਜਿਹੜਾ ਉਹ ਯੂਨੀਵਰਸਿਟੀ ਨਹੀਂ ਹੋਊਗਾ, Panjab university ਕਾਲਜ, ਇਹ ਨਾਂ ਪਹਿਲਾ ਨਾਂ ਰੱਖਿਆ ਗਿਆ 1872 ਦੇ ਵਿੱਚ, ਠੀਕ ਹੈ। ਤੇ ਫਿਰ ਵੀ ਚਲੋ GW ਲੈਟਨਰ ਨੇ ਕੁਝ ਸ਼ਰਤਾਂ ਆਪਣੀਆਂ ਮਨਾਈਆਂ, ਕੁਝ ਉਹਨਾਂ ਦੀਆਂ ਮੰਨੀਆਂ ਤੇ 1872 ਦੇ ਵਿੱਚ ਇਹਨੂੰ ਐਲਾਨ ਹੋ ਗਿਆ, ਅਫੀਸ਼ੀਅਲੀ ਯੂਨੀਵਰਸਿਟੀ ਬਣ ਗਈ, ਪਰ ਨਾਂ ਰੱਖਿਆ ਗਿਆ Panjab university ਕਾਲਜ। ਹੁਣ ਅਗਲੇ 7-8 ਸਾਲ ਕੀ ਹੁੰਦਾ ਆ? ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪੰਜਾਬ ਦਾ ਲਿਟਰੇਸੀ ਰੇਟ ਬਹੁਤ ਜ਼ਿਆਦਾ ਸੀ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਬਹੁਤ ਜ਼ਿਆਦਾ ਪੜ੍ਹੇ ਲਿਖੇ ਸੀ, ਮਦਰਸੇ ਸੀਗੇ, ਕਾਲਜ ਸੀ, ਸਕੂਲ ਸੀ ਤੇ ਨਾਲ ਨਾਲ ਹਰ ਭਾਸ਼ਾ ਦੇ ਵਿੱਚ ਜਿਹੜਾ ਦੋ ਤਿੰਨ ਲੈਂਗੁਏਜ ਜਿਹੜੀਆਂ ਵਧੀਆ ਪੰਜਾਬ ਦੇ ਵਿੱਚ ਬੋਲੀਆਂ ਜਾਂਦੀਆਂ ਸੀ, ਉਹਨਾਂ ਦਾ ਗਿਆਨ ਦਿੱਤਾ ਜਾਂਦਾ ਸੀ, ਹਰ ਪਿੰਡ ਦੇ ਵਿੱਚ ਸਕੂਲ ਸੀ। ਇਹ ਸਾਰੀਆਂ ਗੱਲਾਂ ਦਾ ਜ਼ਿਕਰ GW ਲੈਟਨਰ ਨੇ ਆਪਣੀ ਕਿਤਾਬ ਦੇ ਵਿੱਚ ਕੀਤਾ। 1882-83 ਦੇ ਵਿੱਚ ਉਹਨੇ ਕਿਤਾਬ ਲਿਖੀ ਸੀ। ਹੁਣ ਹੁੰਦਾ ਕੀ ਹੈ, 1872 ਦੇ ਵਿੱਚ ਸ਼ੁਰੂ ਹੁੰਦੀ ਹੈ ਤੇ ਪੰਜਾਬ ਦੇ ਵਿੱਚ ਜਿਹੜਾ ਲਿਟਰੇਸੀ ਰੇਟ ਜ਼ਿਆਦਾ ਹੋਣ ਕਰਕੇ ਧੜਾ ਧੜ ਐਡਮਿਸ਼ਨਾਂ ਹੋਣ ਲੱਗ ਜਾਂਦੀਆਂ ਨੇ। ਅਗਲੇ 5-7 ਸਾਲ ਦੇ ਵਿੱਚ ਇੰਨੀਆਂ ਜ਼ਿਆਦਾ ਐਡਮਿਸ਼ਨਾਂ ਹੋ ਜਾਂਦੀਆਂ ਨੇ ਕਿ Panjab university ਕੋਲ ਕਿਤਾਬਾਂ ਮੁੱਕ ਜਾਂਦੀਆਂ ਨੇ, ਸਟੂਡੈਂਟ ਜ਼ਿਆਦਾ ਹੋ ਜਾਂਦੇ, ਉਹਨਾਂ ਕੋਲ ਸਟਾਫ ਨਹੀਂ ਰਹਿੰਦਾ ਤੇ ਰੈਵਨਿਊ ਜ਼ਿਆਦਾ ਕ੍ਰੀਏਟ ਹੋਣ ਲੱਗ ਜਾਂਦਾ, ਰੈਵਨਿਊ ਜ਼ਿਆਦਾ ਜਨਰੇਟ ਹੋਣ ਲੱਗ ਜਾਂਦਾ ਹੈ ਤੇ ਪੈਸੇ ਆਉਣ ਲੱਗ ਜਾਂਦੇ ਆ। ਤੇ ਅੰਗਰੇਜ਼ਾਂ ਨੇ ਜਦੋਂ ਗੋਰਿਆਂ ਨੇ ਦੇਖਿਆ ਕਿ ਪੈਸੇ ਆਉਣ ਲੱਗ ਗਏ, ਫਿਰ ਉਹਨਾਂ ਨੇ 10 ਸਾਲ ਬਾਅਦ, ਲਗਭਗ 10 ਸਾਲਾਂ ਬਾਅਦ ਜਾ ਕੇ 1882 ਦੇ ਵਿੱਚ ਇਹਨੂੰ ਅਫੀਸ਼ੀਅਲੀ ਤੌਰ ਤੇ ਐਲਾਨ ਕੀਤਾ ਕਿ ਹਾਂ, ਹੁਣ ਇਹਨੂੰ Panjab university ਦਾ ਨਾਮ ਦਿੱਤਾ ਜਾਂਦਾ ਆ। ਜਿਹੜਾ ਕਲਕੱਤੇ ਦੇ ਅੰਡਰ ਸੀ ਉਹ ਵੀ ਹਟਾ ਲਿਆ ਤੇ ਨਾਲ ਦੀ ਨਾਲ ਜਿਹੜਾ Panjab university ਦੇ ਮਗਰ ਕਾਲਜ ਆਉਂਦਾ ਸੀ ਉਹ ਵੀ ਹਟਾ ਲਿਆ ਤੇ ਇਹਦਾ ਨਾਂ ਰੱਖਿਆ ਗਿਆ Panjab university PU ਤੇ lahore ਦੇ ਵਿੱਚ ਖੋਲ੍ਹੀ ਗਈ, ਹੈ ਨਾ। ਜਿਹੜਾ lahore ਵਾਲਾ ਕਾਲਜ ਆ ਉਹਨੂੰ ਹੀ ਅਪਗ੍ਰੇਡ ਕਰਕੇ ਯੂਨੀਵਰਸਿਟੀ ਕਰ ਦਿੱਤਾ ਜਾਂਦਾ ਆ, ਠੀਕ ਹੈ।
ਉਹ ਤੋਂ ਬਾਅਦ ਸਟੂਡੈਂਟ ਹੋਰ ਆਉਣੇ ਸ਼ੁਰੂ ਹੋ ਗਏ, ਇਹਦੇ ਅੰਡਰ ਕਾਲਜ ਖੋਲ੍ਹਣੇ ਸ਼ੁਰੂ ਹੋ ਗਏ, ਜਿਹੜੇ ਅੱਜ ਕੱਲ੍ਹ pakistan ਦੇ ਵਿੱਚ ਬਹੁਤ ਸਾਰੇ ਕਾਲਜ pakistan ਦੇ ਵਿੱਚ, ਅੰਮ੍ਰਿਤਸਰ, ਹੁਸ਼ਿਆਰਪੁਰ, ਜਲੰਧਰ, ਇਸ ਏਰੀਏ ਦੇ ਵਿੱਚ, ਈਵਨ ਕਸ਼ਮੀਰ ਤੱਕ ਸਾਰੇ ਕਾਲਜ ਅਗਲੇ 30 ਤੋਂ 40 ਸਾਲ, 50 ਸਾਲ ਜਿਹੜੇ ਆ ਉਹ ਕਾਲਜ ਖੋਲ੍ਹਣ 'ਤੇ ਲਾ ਦਿੱਤਾ ਗਿਆ। ਯੂਨੀਵਰਸਿਟੀ ਬਹੁਤ ਵੱਡੀ ਹੋ ਜਾਂਦੀ ਆ। ਫੇਰ ਆਉਂਦਾ ਆ ਅਗਸਤ 1947। ਹੁਣ ਇਹ ਯੂਨੀਵਰਸਿਟੀ lahore ਦੇ ਵਿੱਚ ਹੈ। ਅਗਸਤ ਦੇ ਵਿੱਚ ਪਾਰਟੀਸ਼ਨ ਹੋ ਜਾਂਦੀ ਹੈ। ਜਦੋਂ ਪਤਾ ਰੌਲਾ ਪੈਂਦਾ ਆ, ਪਤਾ ਲੱਗਦਾ ਕਿ ਪਾਰਟੀਸ਼ਨ ਹੋਣੀ ਆ, ਉਦੋਂ ਕੀ ਹੁੰਦਾ ਆ ਕਿ ਯੂਨੀਵਰਸਿਟੀ ਦੀ ਜਿਹੜੀ ਅਥਾਰਟੀ ਆ, ਸੈਨੇਟ ਮੈਂਬਰ ਆ, ਸੈਨੇਟ ਮੈਂਬਰ ਉਦੋਂ ਹੀ 1891 ਦੇ ਵਿੱਚ ਇਹਦੇ ਪਹਿਲੀ ਸੈਨੇਟ ਬਣ ਗਈ ਸੀ। ਹੁਣ ਜਦੋਂ ਯੂਨੀਵਰਸਿਟੀ ਨੂੰ ਪਤਾ ਲੱਗਦਾ ਕਿ lahore ਯੂਨੀਵਰਸਿਟੀ ਨੇ ਉੱਧਰ ਚਲੇ ਜਾਣਾ, ਅਤੇ ਇੱਧਰ ਜਿਹੜੇ ਆਨੰਦ ਕੁਮਾਰ ਹੋਣੀ ਸੀ, ਚੰਦੂ ਲਾਲ ਤ੍ਰਿਵੇਦੀ ਹੋਣੀ ਸੀ, ਜਿਹੜਾ ਪੰਜਾਬ ਦਾ ਪਹਿਲਾ ਗਵਰਨਰ ਹੋਇਆ, ਉਹ ਸਾਰੇ ਗੱਲਾਂ ਬਾਤਾਂ ਕਰਦੇ ਆ, ਮੀਟਿੰਗਾਂ ਕਰਦੇ ਆ, ਸੈਨੇਟ ਮੈਂਬਰ ਆਉਂਦੇ ਆ ਵੀ ਕਿਵੇਂ ਕੀਤਾ ਜਾਵੇ। ਉਹਨਾਂ ਨੇ Panjab university ਦਾ ਮੁੱਲ ਪਾਉਂਦੇ ਆ। ਉਹ ਕਹਿੰਦੇ ਵੀ ਇਹਨੇ ਤਾਂ ਇੱਧਰ ਆ ਜਾਣਾ, ਅਸੀਂ ਉੱਧਰ ਜਾ ਕੇ ਆਪਣੀ ਖੋਲ੍ਹ ਲਾਂਗੇ। Panjab university ਦੇ ਐਸੈਟਸ ਮਤਲਬ ਪੂਰਾ ਜਿਹੜਾ ਤਾਮਝਾਮ ਹੁੰਦਾ ਆ, ਬਿਲਡਿੰਗ ਜਾਂ ਛੋਟੀ ਤੋਂ ਵੱਡੀ ਵੱਡੀ ਚੀਜ਼ ਤੋਂ ਲੈ ਕੇ ਵੀ ਕਿੰਨਾ ਰੈਵਨਿਊ ਆਉਂਦਾ ਆ, ਉਹਦਾ ਸਾਰਾ ਮੁੱਲ ਪਾਇਆ ਗਿਆ ਵੀ ਤੇ ਲਗਭਗ 1 ਕਰੋੜ ਰੁਪਈਆ ਉਦੋਂ ਮੁੱਲ ਪਾਇਆ ਜਾਂਦਾ ਵੀ ਇਹਦਾ 1 ਕਰੋੜ ਰੁਪਈਏ ਦੇ ਲਗਭਗ ਮੁੱਲ ਹੈਗਾ ਆ। ਤੇ ਫਿਰ ਕੀ ਹੁੰਦਾ ਆ, ਕਹਿੰਦੇ ਵੀ ਇੱਦਾਂ ਕਰਦੇ ਆ ਵੀ 60% lahore ਕੋਲ ਰੱਖ ਲੈਂਦੇ ਆ, 40% ਜਿਹੜਾ ਉਹ ਪੰਜਾਬ ਉੱਧਰਲੇ ਲੈ ਜਾਂਦੇ, ਉੱਧਰ ਅਸੀਂ ਆਪਣੀ ਨਵੀਂ ਯੂਨੀਵਰਸਿਟੀ ਖੋਲ੍ਹ ਲਾਂਗੇ, ਸਾਨੂੰ 40 ਲੱਖ ਰੁਪਈਆ ਦੇ ਦਿਓ। ਹੁਣ ਹੁੰਦਾ ਕੀ ਆ, ਉਦੋਂ ਨਾ ਜਦੋਂ ਪਾਰਟੀਸ਼ਨ ਹੁੰਦਾ ਆ, ਹਿੰਦੁਸਤਾਨ ਦੀ ਵੰਡ ਹੁੰਦੀ ਆ, ਉਦੋਂ ਇੱਕ ਕਮੇਟੀ ਬਣਾਈ ਜਾਂਦੀ ਹੈ, ਹੈ ਨਾ, ਇੰਡੀਪੈਂਡੈਂਸ ਕਮੇਟੀ ਕਹਿੰਦੇ ਆ ਜਿਹਨੂੰ, ਪਾਰਟੀਸ਼ਨ ਕਮੇਟੀ ਕਹਿੰਦੇ ਆ। ਉਹ ਕੀ ਕਰਦੀ ਆ, ਸਾਰੀਆਂ ਦਲੀਲਾਂ, ਸਾਰੀਆਂ ਚੀਜ਼ਾਂ ਉਹਨਾਂ ਕੋਲ ਜਾਂਦੀਆਂ, ਉਹ ਅਪਰੂਵ ਕਰਦੇ ਆ ਵੀ ਕਿਹੜੀ ਚੀਜ਼ ਪਾਸ ਕਰਨੀ ਆ, ਕਿਹੜੀ ਨਹੀਂ ਕਰਨੀ। ਉਹਨਾਂ ਕੋਲ ਇਹ ਅਪਰੂਵ ਭੇਜੀ ਗਈ ਪਾਰਟੀਸ਼ਨ ਕਮੇਟੀ ਕੋਲ ਕਿ ਇੱਦਾਂ ਇੱਦਾਂ ਸਾਡਾ ਆਹ ਜਿਹੜਾ ਸਿਸਟਮ ਆ, ਆਹ ਅਸੀਂ 40% ਇੱਧਰ ਚਾਹੁੰਦੇ ਹਾਂ, 60% ਇੱਧਰ ਚਾਹੁੰਦੇ ਹਾਂ, ਹੈ ਨਾ। ਅਤੇ ਉਹਨਾਂ ਨੇ ਰਿਜੈਕਟ ਕਰਤੀ। ਉਹਨਾਂ ਨੇ ਦਲੀਲ ਦਿੱਤੀ ਕਿ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਨੇ ਜਿਹੜੀਆਂ ਪੰਜਾਬ ਹਿੰਦੁਸਤਾਨ ਦੇ ਵਿੱਚੋਂ pakistan ਦੇ ਵਿੱਚ ਰਹਿ ਜਾਣਗੀਆਂ ਅਤੇ pakistan ਦੀਆਂ ਹਿੰਦੁਸਤਾਨ ਦੇ ਵਿੱਚ ਰਹਿ ਜਾਣਗੀਆਂ। ਅਸੀਂ ਟਰੇਡ ਕਰਾਂਗੇ, ਅਸੀਂ ਵਪਾਰ ਕਰਾਂਗੇ, ਬਾਰਡਰ ਖੁੱਲ੍ਹਾ ਹੋਊਗਾ, ਅਸੀਂ ਇੱਕ ਦੂਜੇ ਨਾਲ ਵਧੀਆ ਡੀਲ ਕਰਾਂਗੇ। ਉਹਨਾਂ ਨੇ ਅਫੀਸ਼ੀਅਲੀ ਦਿੱਤਾ, ਇਹ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹਨਾਂ ਨੇ ਰਿਟਨ ਦੇ ਵਿੱਚ ਦਿੱਤਾ ਉਦੋਂ ਵੀ ਅਸੀਂ ਡੀਲ ਕਰਾਂਗੇ, ਵਪਾਰ ਕਰਾਂਗੇ, ਵੀ ਜਿਹੜੀ Panjab university lahore ਆ, ਤੁਸੀਂ ਜਿਹੜੇ ਕਾਲਜ ਆ ਇੱਧਰ ਵਾਲੇ, ਇਹਨਾਂ ਨੂੰ ਉਹਨਾਂ ਦੇ ਅੰਡਰ ਹੀ ਚੱਲਣ ਦਿਓ, ਅਲੱਗ ਤੋਂ ਨਾ ਬਣਾਓ, ਵੀ ਅਸੀਂ ਟਰੇਡ ਕਰਾਂਗੇ, ਵਪਾਰ ਕਰਾਂਗੇ, ਸਾਡੀ ਗੱਲਬਾਤ ਆਮ ਹੋਊਗੀ। ਹਿੰਦੁਸਤਾਨ ਆਜ਼ਾਦ ਹੋ ਜਾਂਦਾ 15 ਅਗਸਤ 1947 ਨੂੰ, ਪਰ ਅਗਲੀ 1 ਤਰੀਕ ਨੂੰ, 1 ਸਤੰਬਰ ਨੂੰ ਹੀ ਰੌਲਾ ਪੈ ਜਾਂਦਾ। ਰੌਲਾ ਕੀ ਪੈਂਦਾ? Panjab university ਦੇ ਜਿਹੜੇ ਅੰਡਰ ਕਾਲਜ ਆ, ਜਿਹੜੇ ਉਹਨਾਂ ਦੇ ਜਿਵੇਂ ਬਹੁਤ ਕਾਲਜ ਉਹਨਾਂ ਨੂੰ ਜਿਹੜਾ ਰਿਪਰੈਜ਼ੈਂਟ ਕਰਦੇ ਸੀਗੇ, ਉਹਨਾਂ ਨੂੰ ਜਵਾਬਦੇਹ ਹੁੰਦੇ ਸੀ, ਉਹਨਾਂ ਦੇ ਵਿੱਚ ਜਿਹੜੇ ਬੰਦੇ ਸੀ ਉਹਨਾਂ ਨੂੰ ਤਨਖਾਹਾਂ ਦੇਣੀਆਂ ਸੀ, ਸਕਾਲਰਸ਼ਿਪਾਂ ਦੇਣੀਆਂ ਸੀ ਜਿਹੜੀਆਂ ਯੂਨੀਵਰਸਿਟੀ ਵੱਲੋਂ ਅਪਰੂਵ ਹੋ ਕੇ ਆਉਂਦੀਆਂ ਸੀ। ਹੁਣ ਯੂਨੀਵਰਸਿਟੀ ਰਹਿ ਜਾਂਦੀ ਹੈ lahore ਦੇ ਵਿੱਚ, ਪਰ ਉਹਨੂੰ ਸਕਾਲਰਸ਼ਿਪ, ਉਹਨਾਂ ਨੂੰ ਤਨਖਾਹਾਂ ਸਮੇਂ ਸਿਰ ਨਹੀਂ ਪਹੁੰਚਦੀਆਂ ਅਤੇ ਜਿਹੜੀ ਟਰੇਡ ਹੈ, ਵਪਾਰ ਆ, ਬੰਦ ਹੋ ਜਾਂਦੀ ਹੈ।
ਤੇ ਉਦੋਂ ਫਿਰ ਇਹ ਕਿਹਾ ਜਾਂਦਾ ਵੀ ਜਿਹੜਾ ਯੂਨੀਵਰਸਿਟੀ ਦਾ ਪ੍ਰਸਤਾਵ ਆ ਉਹ ਕੈਂਸਲ ਹੈ। ਉੱਧਰਲਾ ਜਿਹੜਾ ਉੱਧਰਲਾ ਉੱਧਰ ਰਹਿ ਗਿਆ, ਇੱਧਰਲਾ ਇੱਧਰ ਰਹਿ ਗਿਆ। ਜਿਹੜਾ 40% ਡੀਲ ਹੋਈ ਸੀ ਵੀ 40 ਲੱਖ ਰੁਪਈਆ ਦੇਵਾਂਗੇ ਯੂਨੀਵਰਸਿਟੀ ਦਾ, pakistan ਸਰਕਾਰ ਜਾਂ pakistan ਦੀ ਯੂਨੀਵਰਸਿਟੀ ਦੇ ਜਿਹੜੇ ਉਸ ਸਮੇਂ ਮੈਂਬਰ ਹੁੰਦੇ ਆ ਉਹਦੇ ਤੋਂ ਵੀ ਮੁੱਕਰ ਜਾਂਦੇ ਆ। ਪੰਜਾਬ ਨੇ ਇੰਨਾ ਪੈਸਾ ਦਿੱਤਾ, ਸਾਰਾ ਕੁਝ ਦਿੱਤਾ ਤੇ ਦੁਬਾਰਾ ਗੱਲਬਾਤ ਜ਼ੀਰੋ 'ਤੇ ਆ ਜਾਂਦੀ ਆ। 15 ਅਗਸਤ ਨੂੰ ਜਿਹੜਾ ਦੇਸ਼ ਆਜ਼ਾਦ ਹੁੰਦਾ, 1 ਸਤੰਬਰ ਨੂੰ ਰੌਲਾ ਪੈਂਦਾ ਤੇ 22 ਸਤੰਬਰ ਨੂੰ ਜਿਹੜੀ ਪਹਿਲੀ ਮੀਟਿੰਗ ਹੋ ਜਾਂਦੀ ਹੈ। 22, 23, 24, 25, 27 ਤੱਕ ਮੀਟਿੰਗਾਂ 5-4 ਦਿਨ 'ਚ ਚੱਲਦੀਆਂ ਰਹਿੰਦੀਆਂ ਨੇ। ਚੰਦੂ ਲਾਲ ਤ੍ਰਿਵੇਦੀ, ਆਨੰਦ ਕੁਮਾਰ ਤੇ ਹੋਰ ਜਿਹੜੇ ਬੰਦੇ ਆ ਉਹ ਮੀਟਿੰਗ ਕਰਦੇ ਆ ਤੇ ਮੀਟਿੰਗਾਂ ਕਰਨ ਤੋਂ ਬਾਅਦ 30 ਸਤੰਬਰ ਨੂੰ ਐਲਾਨ ਕਰ ਦਿੱਤਾ ਜਾਂਦਾ ਆ ਕਿ ਪੰਜਾਬ ਦੀ ਜਾਂ ਇੰਡੀਆ ਦੀ ਜਿਹੜੀ ਨਾਰਥ ਇੰਡੀਆ ਦੀ ਪੰਜਾਬ ਦੀ ਆਪਣੀ ਯੂਨੀਵਰਸਿਟੀ ਹੋਵੇਗੀ। ਯੂਨੀਵਰਸਿਟੀ ਦਾ ਨਾਂ ਰੱਖਿਆ ਜਾਂਦਾ ਹੈ ਈਸਟ Panjab university, ਕਿਉਂਕਿ ਜਿਹੜਾ Panjab university ਆ ਉਹ ਆਲਰੇਡੀ lahore ਵਾਲੀ ਦਾ ਨਾਂ ਸੀ, ਉਹਨੂੰ ਇੱਧਰ ਰਿਪੀਟ ਅਸੀਂ ਨਹੀਂ ਕਰ ਸਕਦੇ, ਠੀਕ ਹੈ। ਤੇ ਉਹਨਾਂ ਨੇ ਈਸਟ ਬੁਲਾ ਦਿੱਤਾ ਮੂਹਰੇ ਨਾਲੋਂ ਵੀ ਪੂਰਬੀ ਪੰਜਾਬ, ਈਸਟ Panjab university ਦਾ ਨਾਂ ਰੱਖਿਆ ਜਾਂਦਾ ਆ। ਪਰ ਹੁਣ ਪੰਜਾਬ ਦੇ ਕੋਲ ਜਿਹੜੇ ਕਾਲਜ ਹੈਗੇ ਸੀ, 50 ਤੋਂ 60 ਕਾਲਜ ਦੱਸਿਆ ਜਾਂਦਾ ਆ ਕਿ ਉਹਦੇ ਅੰਡਰ ਉਦੋਂ ਹੈਗੇ ਸੀ ਜਿਹੜੇ Panjab university lahore ਦੇ ਅੰਡਰ ਸੀ, ਪਰ ਆ ਪੰਜਾਬ ਦੇ ਵਿੱਚ ਇੱਧਰਲੇ ਪੰਜਾਬ 'ਚ ਗਏ, ਚਾਹੇ ਉਹ ਕਸ਼ਮੀਰ, ਹਿਮਾਚਲ, haryana, ਪੰਜਾਬ, ਜੰਮੂ ਕਸ਼ਮੀਰ ਸਾਰੇ ਸੀ, ਉਹ ਸਾਰੇ ਇਸ ਯੂਨੀਵਰਸਿਟੀ ਦੇ ਅੰਡਰ ਲੈ ਲਏ ਜਾਂਦੇ ਆ। ਦੇਖੋ, ਯੂਨੀਵਰਸਿਟੀ ਦਾ 30 ਸਤੰਬਰ ਨੂੰ ਸਿਰਫ ਐਲਾਨ ਹੁੰਦਾ, ਨਾ ਯੂਨੀਵਰਸਿਟੀ ਕੋਲ ਕੋਈ ਦਫ਼ਤਰ ਆ, ਨਾ ਕੋਈ ਬਿਲਡਿੰਗ ਆ, ਨਾ ਕੋਈ ਕੈਂਪਸ ਆ, ਨਾ ਕੋਈ ਸਟੂਡੈਂਟ ਆ, ਸਿਰਫ ਕਾਲਜ ਅੰਡਰ ਨੇ। ਤੇ ਹੁਣ ਪਹਿਲਾ ਦਫ਼ਤਰ ਖੋਲ੍ਹਿਆ ਜਾਂਦਾ ਹੈ shimla ਦੇ ਵਿੱਚ। Panjab university ਦਾ ਸਭ ਤੋਂ ਪਹਿਲਾ ਦਫ਼ਤਰ ਜਿਹੜਾ shimla ਦੇ ਵਿੱਚ ਖੋਲ੍ਹਿਆ ਜਾਂਦਾ ਹੈ। shimla ਦੇ ਵਿੱਚ ਦਫ਼ਤਰ ਖੋਲ੍ਹਣ ਤੋਂ ਬਾਅਦ ਜਿਹੜਾ ਕੁਛ ਡਾਕੂਮੈਂਟ, ਕੋਈ ਫਾਈਲਾਂ, ਕੋਈ ਸਟਾਫ ਉੱਥੇ ਭੇਜ ਦਿੱਤਾ ਜਾਂਦਾ ਆ। ਹੁਣ 60 ਯੂਨੀਵਰਸਿਟੀਆਂ ਇੱਧਰ ਅੰਡਰ ਹੋਣ ਕਰਕੇ ਥੋੜ੍ਹਾ ਬਹੁਤਾ ਰੈਵਨਿਊ ਜਿਹੜਾ ਉਹ ਜਨਰੇਟ ਹੋਣ ਲੱਗ ਗਿਆ, ਕਿਉਂਕਿ 60 ਕਾਲਜ ਯੂਨੀਵਰਸਿਟੀ ਦੇ ਅੰਡਰ ਸੀਗੇ ਤੇ ਪੈਸੇ ਆਉਣ ਲੱਗ ਗਏ। ਅਗਲਾ ਟਾਸਕ ਸੀ ਕਿ ਇੱਕ ਤਾਂ ਯੂਨੀਵਰਸਿਟੀ ਦਾ ਨਾਮ ਬੜਾ ਦਿੱਕਤ ਪੈਦਾ ਕਰਦਾ ਸੀ, ਦੂਜਾ ਯੂਨੀਵਰਸਿਟੀ ਕੋਲ ਕੈਂਪਸ ਨਹੀਂ ਸੀ। ਹੁਣ ਜਿਹੜੇ ਸਟੂਡੈਂਟ ਡਾਇਰੈਕਟ ਯੂਨੀਵਰਸਿਟੀ 'ਚ ਐਡਮਿਸ਼ਨ ਲੈਣੀ ਚਾਹੁੰਦੇ ਸੀ ਉਹਨਾਂ ਨੂੰ ਐਡਮਿਸ਼ਨ ਮਿਲ ਗਈ, ਪਰ ਉਹਨਾਂ ਦੀਆਂ ਕਲਾਸਾਂ ਜਿਹੜੀਆਂ ਕਿਤੇ ਹੁਸ਼ਿਆਰਪੁਰ ਲਾਈਆਂ ਜਾਂਦੀਆਂ ਸੀ, ਕਿਤੇ ਜਿਹੜੀਆਂ ਜਲੰਧਰ ਲਾਈਆਂ ਜਾਂਦੀਆਂ ਸੀ, ਕਿਤੇ ਗੁਰਦਾਸਪੁਰ, ਜਿੱਥੇ ਜਿੱਥੇ ਵੀ ਕਾਲਜ ਵੱਡੇ ਮਸ਼ਹੂਰ ਸੀਗੇ ਉੱਥੇ ਜਿਹੜੀਆਂ ਹੁਸ਼ਿਆਰਪੁਰ ਅਤੇ ਜਲੰਧਰ ਜਿੱਥੇ ਵੀ ਉਸ ਅੰਬਾਲੇ ਕੈਂਟ ਤੱਕ ਲੱਗੀਆਂ, ਜੰਮੂ ਕਸ਼ਮੀਰ ਦੇ ਵਿੱਚ ਵੀ ਲੱਗੀਆਂ। ਇਹ ਸਾਰੇ ਏਰੀਆ ਦੇ ਵਿੱਚ ਜਿਹੜੀਆਂ ਕਲਾਸਾਂ ਲਾਈਆਂ ਗਈਆਂ, ਪਰ ਬਿਲਡਿੰਗ ਜੋ ਨਹੀਂ ਸੀ ਯੂਨੀਵਰਸਿਟੀ ਕੋਲ। ਫਿਰ ਦੋ ਕੰਮ ਹੁੰਦੇ ਆ, ਸਭ ਤੋਂ ਪਹਿਲਾਂ ਤਾਂ ਯੂਨੀਵਰਸਿਟੀ ਦਾ ਨਾਮ ਬਦਲਣ ਦੀ ਤਜਵੀਜ਼ ਪਾਸ ਹੁੰਦੀ ਹੈ। ਦੂਜੀ ਗੱਲ, ਦਫ਼ਤਰ ਆ ਜਿਹੜਾ ਉਹ shimla ਦੇ ਵਿੱਚ ਹੁੰਦਾ, ਪਰ shimla ਪਹਾੜੀ ਏਰੀਆ ਹੈ। ਪਹਾੜੀ ਏਰੀਆ ਹੋਣ ਕਰਕੇ ਕਿਤੇ ਉਹਦੇ ਆਉਣ ਜਾਣ ਦੇ ਵਿੱਚ ਦਿੱਕਤ ਆਉਂਦੀ ਹੈ, ਸੋ ਉਹਨੂੰ ਥੋੜ੍ਹਾ ਜਿਹਾ ਥੱਲੇ ਲਿਆ ਕੇ ਸੋਲਨ ਦੇ ਵਿੱਚ ਸ਼ਿਫਟ ਕਰਿਆ ਜਾਂਦਾ ਦਫ਼ਤਰ। ਪਹਿਲਾਂ shimla ਸੀ, ਫਿਰ ਸੋਲਨ ਆ ਗਿਆ ਦਫ਼ਤਰ, ਅਤੇ ਦੋ ਚਾਰ ਕਮਰੇ ਖਰੀਦ ਕੇ ਉੱਥੇ ਅਫੀਸ਼ੀਅਲੀ ਤੌਰ 'ਤੇ ਜਿਹੜਾ ਵਰਕ ਸ਼ੁਰੂ ਹੋ ਜਾਂਦਾ ਆ ਫਾਈਲਾਂ ਦਾ। ਕਲਾਸ ਉੱਥੇ ਕੋਈ ਨਹੀਂ ਲੱਗਦੀ, ਕੈਂਪਸ ਉੱਥੇ ਵੀ ਕੋਈ ਨਹੀਂ।
ਹੁਣ ਕੀ ਹੁੰਦਾ ਆ, ਨਾਂ ਦੀ ਪ੍ਰੋਬਲਮ ਆਉਂਦੀ ਹੈ। ਈਸਟ Panjab university ਕਹਿੰਦੇ ਸਹੀ ਨਾਂ ਨਹੀਂ। ਫਿਰ ਕੀ ਹੁੰਦਾ ਆ, Panjab university ਦਾ ਨਾਮ ਬਦਲਿਆ ਜਾਂਦਾ ਆ। ਨਾਮ ਬਦਲਿਆ ਕਿਵੇਂ? ਅੱਜ ਤੱਕ ਦੇ ਇਤਿਹਾਸ ਦੇ ਵਿੱਚ, ਡਾਕੂਮੈਂਟ ਦੇ ਵਿੱਚ ਤੁਸੀਂ ਕਿਤੇ ਵੀ ਨਾਂ ਪੜ੍ਹੋਗੇ ਪੰਜਾਬ ਦਾ, ਚਾਹੇ ਉਹ Panjab university Patiala ਹੋਵੇ, ਪੰਜਾਬ haryana ਹਾਈ ਕੋਰਟ ਹੋਵੇ, ਉੱਥੇ ਲਿਖਿਆ ਜਾਂਦਾ PUNJAB। ਪਰ Panjab university ਅਸੀਂ ਆਲਰੇਡੀ lahore ਦੇ ਵਿੱਚ ਛੱਡ ਆਏ ਹਾਂ, PUNJAB, ਉਹ Panjab university lahore ਦੇ ਵਿੱਚ ਛੱਡਤੀ ਆ। ਅਤੇ ਹੁਣ ਹੁੰਦਾ ਕੀ ਹੈ, ਜਿਹੜਾ ਨਾਂ ਚੇਂਜ ਕੀਤਾ ਜਾਂਦਾ, ਉੱਥੇ ਨਾਂ Panjab university ਹੀ ਰੱਖਿਆ ਜਾਂਦਾ, ਪਰ PU ਦੀ ਜਗ੍ਹਾ PA ਕਰ ਦਿੱਤਾ ਜਾਂਦਾ ਹੈ। ਇੱਕ ਨਾ ਉਹ ਅੱਖਰ ਚੇਂਜ ਹੋ ਗਿਆ, ਉਹਦੇ ਨਾਲ ਸਾਰਾ ਸਿਨੈਰੀਓ ਚੇਂਜ ਹੋ ਗਿਆ, ਨਾਂ ਵੀ Panjab university ਆ ਗਿਆ। ਅੱਜ ਤੱਕ ਦੇ ਇਤਿਹਾਸ 'ਚ ਤੁਸੀਂ ਦੇਖੋਗੇ ਬਾਕੀ ਸਭ ਕਿਤੇ ਪੰਜਾਬ ਜਿਹੜਾ PU ਨਾਲ ਲਿਖਿਆ ਜਾਂਦਾ ਆ, ਪਰ ਜਿਹੜਾ Panjab university chandigarh ਆ, ਉਹਦੇ ਵਿੱਚ ਪੰਜਾਬ ਆ ਜਿਹੜਾ PA ਨਾਲ ਲਿਖਿਆ ਜਾਂਦਾ ਆ, Panjab university. ਇਹ ਅਸਲ ਰੀਜ਼ਨ ਸੀਗਾ ਉਹਦਾ ਨਾਂ ਚੇਂਜ ਕਰਨ ਦਾ। ਪਹਿਲਾਂ Panjab university lahore, ਫਿਰ ਈਸਟ Panjab university ਅਤੇ ਫਿਰ Panjab university PA ਨਾਲ ਇਹਦਾ ਨਾਂ ਰੱਖਿਆ ਜਾਂਦਾ ਆ। ਹੁਣ ਅੱਗੇ ਆਉਂਦੀ ਆ ਗੱਲ ਇਹਦਾ ਕੈਂਪਸ ਤਿਆਰ ਕਰਨ ਦੀ। ਉਦੋਂ ਨਾ ਸੈਂਟਰ ਸਰਕਾਰ ਇਹਨਾਂ ਨੂੰ 50-60 ਲੱਖ ਰੁਪਏ ਦੀ ਗ੍ਰਾਂਟ ਅਕਤੂਬਰ ਦੇ ਮਹੀਨੇ ਵਿੱਚ ਮੇਰੇ ਖਿਆਲ 'ਚ ਦਿੰਦੀ ਹੈ। ਉਸ ਤੋਂ ਬਾਅਦ ਕੀ ਹੁੰਦਾ, ਪੈਸੇ ਆ ਜਾਂਦੇ ਆ, ਰੈਵਨਿਊ ਆਉਣਾ ਸ਼ੁਰੂ ਹੋ ਜਾਂਦਾ ਕਾਲਜਾਂ ਦਾ। ਉਦੋਂ chandigarh ਸ਼ਹਿਰ ਬਣ ਰਿਹਾ ਸੀ। ਦੇਖੋ, ਜਿਹੜਾ ਯੂਨੀਵਰਸਿਟੀ ਦਾ ਚਾਂਸਲਰ ਹੁੰਦਾ, ਇੱਕ ਹੁੰਦਾ VC ਜਿਹਨੂੰ ਵਾਈਸ ਚਾਂਸਲਰ ਕਹਿੰਦੇ ਆ, ਇੱਕ ਹੁੰਦਾ ਚਾਂਸਲਰ, ਉਹ ਪੰਜਾਬ ਦਾ ਗਵਰਨਰ ਹੁੰਦਾ, ਮਤਲਬ ਉਹਦੀ ਸਰਕਾਰ ਨਾਲ ਵੀ ਹੁੰਦੀ ਹੈ ਸੈਟਿੰਗ ਅਤੇ ਸਰਕਾਰ ਉਹਦੇ ਅੰਡਰ ਹੁੰਦੀ ਹੈ ਅਤੇ ਯੂਨੀਵਰਸਿਟੀ ਵੀ ਉਹਦੇ ਅੰਡਰ ਹੁੰਦੀ ਹੈ। ਚੰਦੂ ਲਾਲ ਤ੍ਰਿਵੇਦੀ ਗਵਰਨਰ ਸੀਗਾ, ਉਹ ਆਪਣਾ ਸਰਕਾਰ ਨਾਲ ਰਾਬਤਾ ਕਰਦਾ, ਪੰਜਾਬ ਸਰਕਾਰ ਨਾਲ, ਵੀ ਸਾਨੂੰ ਯੂਨੀਵਰਸਿਟੀ ਬਣਾਉਣ ਨੂੰ ਜਗ੍ਹਾ ਚਾਹੀਦੀ ਆ। ਉਦੋਂ chandigarh ਸ਼ਹਿਰ ਬਣ ਰਿਹਾ ਸੀ। ਲੀ ਕਾਰਬੋਰੇਜ਼ੀਅਰ ਜਿਹਨੇ chandigarh ਬਣਾਇਆ ਆ, ਉਹਦੇ ਕੋਲ ਸਾਰਾ ਤਾਮਾ ਜਾਮਾ ਸੀ, ਉਹਦੇ ਦਾ ਕੰਟੈਕਟ ਕੀਤਾ ਜਾਂਦਾ ਵੀ ਅਸੀਂ chandigarh ਲੈਣਾ, chandigarh ਬਣਾਉਣਾ ਹੈ। ਇੱਥੇ ਸੈਕਟਰ 14, ਜਿਹੜਾ ਅੱਜ ਕੱਲ੍ਹ chandigarh ਸੈਕਟਰ 14 ਅਤੇ ਸੈਕਟਰ 25, ਉਸ ਏਰੀਏ ਦੇ ਵਿੱਚ 306 ਏਕੜ ਜ਼ਮੀਨ ਅਲਾਟ ਹੁੰਦੀ ਆ Panjab university chandigarh ਨੂੰ, ਵੀ ਇੱਥੇ ਤੁਸੀਂ, ਪੰਜਾਬ ਸਰਕਾਰ ਕਹਿੰਦੀ ਆ, ਆਪਣਾ ਜਿਹੜਾ ਯੂਨੀਵਰਸਿਟੀ ਖੋਲ੍ਹ ਸਕਦੇ ਹੋ, ਜਗ੍ਹਾ ਮਿਲ ਜਾਂਦੀ ਹੈ। ਪਰ ਪੰਜਾਬ ਨੂੰ, Panjab university ਨੂੰ ਪੇ ਕਰਨਾ ਪੈਂਦਾ 306 ਏਕੜ ਦਾ 1000 ਰੁਪਈਆ ਪ੍ਰਤੀ ਏਕੜ ਉਦੋਂ ਦੇ ਹਿਸਾਬ ਨਾਲ, ਅੱਜ ਤੋਂ ਲਗਭਗ 75 ਸਾਲ ਪਹਿਲਾਂ ਦੀ ਗੱਲ ਹੈ। ਉਦੋਂ ਦੇ ਹਿਸਾਬ ਨਾਲ ਜਿਹੜਾ ਪੇ ਕੀਤਾ ਜਾਂਦਾ ਆ 3,06,000 ਰੁਪਈਆ Panjab university ਜਿਹੜੀ ਆ ਉਹ ਜ਼ਮੀਨ ਦਾ ਦਿੰਦੀ ਆ ਅਤੇ ਜਿਹੜਾ ਕੈਂਪਸ ਦੇ ਵਾਸਤੇ ਜਗ੍ਹਾ ਮਿਲ ਜਾਂਦੀ ਆ। ਸਭ ਤੋਂ ਪਹਿਲਾਂ ਉੱਥੇ 250 ਤੋਂ 300 ਕਮਰਾ ਤਿਆਰ ਹੁੰਦਾ ਆ। ਜਿਹੜਾ ਲੀ ਕਾਰਬੋਰੇਜ਼ੀਅਰ, ਜਿਹਨੇ chandigarh ਦਾ ਨਕਸ਼ਾ ਬਣਾਇਆ, ਜਿਹਨੇ chandigarh ਸਾਰਾ ਬਿਲਟ ਕੀਤਾ ਟਾਈਮ ਲਾ ਕੇ, ਉਹਦਾ ਜਿਹੜਾ ਅਸਿਸਟੈਂਟ ਹੁੰਦਾ ਪੀਅਰ ਜਨਰੇਟ ਨਾਂ ਆ ਉਹਦਾ, ਉਹਨੇ ਜਿਹੜਾ ਆ ਸਾਰਾ chandigarh ਦਾ ਬਣਾਇਆ। ਸਭ ਤੋਂ ਪਹਿਲਾਂ ਉਹਨੇ 200 ਤੋਂ 300 ਕਮਰਾ ਬਣਾਇਆ ਸਟਾਫ ਦੇ ਰਹਿਣ ਵਾਸਤੇ ਜਾਂ ਮੁਲਾਜ਼ਮਾਂ ਦੇ ਸਾਰਿਆਂ ਦੇ ਰਹਿਣ ਵਾਸਤੇ, ਦਫ਼ਤਰੀ ਕੰਮ ਵਾਸਤੇ। ਉਸ ਤੋਂ ਬਾਅਦ ਕੈਂਪਸ ਬਣਨਾ ਸ਼ੁਰੂ ਹੁੰਦਾ ਆ। ਹੁਣ ਗ੍ਰਾਂਟ ਦੀ ਗੱਲ ਆਉਂਦੀ ਆ। ਪਹਿਲਾਂ ਪੰਜਾਬ ਭਾਰਤ ਸਰਕਾਰ ਨੇ 70 ਲੱਖ ਰੁਪਇਆ ਗ੍ਰਾਂਟ ਦਿੱਤੀ, ਪੰਜਾਬ ਸਰਕਾਰ ਨੇ ਵੀ ਪੈਸੇ ਦਿੱਤੇ। ਫਿਰ ਪੰਜਾਬ ਸਰਕਾਰ ਨੇ 5 ਲੱਖ ਹਰ ਇੱਕ ਸਾਲ ਦੇਣ ਦਾ ਵਾਅਦਾ ਕੀਤਾ ਵੀ ਇਕੱਠੇ ਅਸੀਂ ਨਹੀਂ ਦੇ ਸਕਦੇ। ਉਹ 25 ਲੱਖ ਪੰਜ ਕਿਸ਼ਤਾਂ ਦੇ ਵਿੱਚ ਜਿਹੜਾ ਦਿੱਤਾ।
1955 ਦੀ ਗੱਲ ਆ ਜਦੋਂ ਬਿਲਡਿੰਗ ਬਣਨੀ ਸ਼ੁਰੂ ਹੋ ਜਾਂਦੀ ਆ ਅਫੀਸ਼ੀਅਲੀ ਕੈਂਪਸ, ਠੀਕ ਹੈ, 7-8 ਸਾਲ ਸੰਘਰਸ਼ ਦੇ ਵਿੱਚ ਲੰਘ ਜਾਂਦੇ ਆ। ਤੇ ਜਿਹੜੇ ਸਟੂਡੈਂਟ Panjab university ਦੇ ਵਿੱਚੋਂ ਪਹਿਲਾਂ ਪੜ੍ਹੇ ਹੋਏ ਸੀ ਉਹ ਬੜਾ ਪਿਆਰ ਕਰਦੇ ਆ, ਉਦੋਂ ਵੀ ਕਰਦੇ ਸੀ ਤੇ ਅੱਜ ਵੀ ਕਰਦੇ ਆ। ਉਹਨਾਂ ਨੇ ਬੜੀ ਮਦਦ ਕੀਤੀ। ਇੱਕ ਹਰਬੰਸ ਸਿੰਘ ਜੱਜ ਨਾਂ ਦਾ ਬੰਦਾ ਆ, ਉਹਨੇ 2 ਕਰੋੜ ਰੁਪਈਆ ਲਿਖਿਆ ਆਉਂਦਾ ਕਿ ਉਹਨੇ 2 ਕਰੋੜ ਰੁਪਈਆ ਪੱਲਿਓਂ ਦਿੱਤਾ, ਉਹ ਬਾਹਰ ਚੱਲ ਗਿਆ ਸੀ। ਇੱਦੋਂ ਬਿਨਾਂ ਕੈਨੇਡਾ ਦੇ ਹੋਰ ਬੰਦਿਆਂ ਨੇ, ਕੈਨੇਡਾ ਅਮਰੀਕਾ ਦੇ ਜਿਹੜੇ ਉੱਥੋਂ ਉਦੋਂ ਚਲੇ ਗਏ ਸੀ ਯੂਨੀਵਰਸਿਟੀ ਪੜ੍ਹ ਕੇ, ਉਹਨਾਂ ਨੇ 6 ਕਰੋੜ ਰੁਪਈਆ ਲਿਖਿਆ ਆਉਂਦਾ ਕਿ 6 ਕਰੋੜ ਰੁਪਈਆ ਡੋਨੇਸ਼ਨ ਇਕੱਠੀ ਕਰਕੇ ਦਿੱਤੀ ਹੈ। ਤੇ ਨਾਲ ਦੀ ਨਾਲ 50-60 ਕਾਲਜ ਪਹਿਲਾਂ ਸੀਗੇ ਤੇ 50 ਤੋਂ 60 ਕਾਲਜ ਆ ਜਿਹੜੇ ਉਹ ਹੋਰ ਖੋਲ੍ਹ ਦਿੱਤੇ ਗਏ, ਮਤਲਬ 120 ਕਾਲਜ ਅੰਡਰ ਹੋ ਗਿਆ ਯੂਨੀਵਰਸਿਟੀ ਦੇ, ਤੇ ਰੈਵਨਿਊ ਵੱਧ ਆਉਣ ਲੱਗ ਗਿਆ। ਅਗਲੇ 8-10 ਸਾਲ ਦੇ ਵਿੱਚ ਬੜਾ ਨਾਂ ਹੋ ਗਿਆ ਯੂਨੀਵਰਸਿਟੀ ਦਾ। ਫਿਰ ਆਉਂਦਾ 1966, ਪਹਿਲਾਂ ਯੂਨੀਵਰਸਿਟੀ ਤਿਆਰ ਹੁੰਦੀ ਹੈ, ਜਿੰਨੇ ਨੂੰ ਚੱਲਣ ਲੱਗਦੀ ਹੈ 1947 ਆ ਜਾਂਦਾ। 1955 ਦੇ ਵਿੱਚ ਬਣਨੀ ਸ਼ੁਰੂ ਹੁੰਦੀ ਆ, ਵਧੀਆ ਤਰੀਕੇ ਨਾਲ ਚੱਲਣ ਲੱਗਦੀ ਆ, 1966 ਆ ਜਾਂਦਾ, ਪੰਜਾਬ ਦੀ ਫੇਰ ਵੰਡ ਹੋ ਜਾਂਦੀ ਹੈ। Haryana ਅਲੱਗ ਹੋ ਜਾਂਦਾ, ਹਿਮਾਚਲ ਅਲੱਗ ਹੋ ਜਾਂਦਾ ਆ। ਜਿੰਨੇ ਹਿਮਾਚਲ ਦੇ ਵਿੱਚ ਕਾਲਜ Panjab university ਦੇ ਅੰਡਰ ਸੀ, ਹਿਮਾਚਲ ਆਪਣੇ ਕੰਟਰੋਲ 'ਚ ਲੈ ਲੈਂਦਾ ਆ, ਉਹ ਆਪਣੀ ਯੂਨੀਵਰਸਿਟੀ ਬਣਾ, ਹਰਿਆਣੇ ਵਾਲੇ ਆਪਣੇ ਕੰਟਰੋਲ 'ਚ ਲੈ ਲੈਂਦੇ ਆ। ਹੁਣ ਜਿਹੜਾ chandigarh ਆ, ਇਹ ਹੁਣ ਇਕੱਲਾ ਪੰਜਾਬ ਦਾ ਨਹੀਂ ਰਹਿੰਦਾ, ਇਹ ਸਾਂਝਾ ਹੋ ਜਾਂਦਾ, ਇਹ UT ਬਣ ਜਾਂਦਾ ਆ, ਠੀਕ ਹੈ। ਸੋ ਸਮੱਸਿਆਵਾਂ ਜਿਹੜੀਆਂ ਹੋਰ ਖੜ੍ਹੀਆਂ ਹੋ ਜਾਂਦੀਆਂ ਨੇ, ਜਿਹੜਾ ਰੈਵਨਿਊ ਫਿਰ ਘੱਟ ਜਾਂਦਾ ਆ। ਸੋ ਇਸ ਤਰ੍ਹਾਂ ਉਸ ਤੋਂ ਬਾਅਦ Panjab university ਹੌਲੀ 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 ਦੁਬਾਰਾ ਜਿਹੜੀ ਆ ਉਹ ਖੜ੍ਹੀ ਹੁੰਦੀ ਆ। ਅੱਜ ਦੇ ਟਾਈਮ ਦੇ ਵਿੱਚ ਕੱਲੀ Panjab university ਦੇ ਅੰਡਰ ਮੇਰੇ ਖਿਆਲ 'ਚ 200 ਤੋਂ ਕਾਲਜ ਜਿਹੜੇ ਪੰਜਾਬ ਦੇ ਅੰਡਰ ਹੈ, ਉਹ ਅੱਜ ਦੇ ਟਾਈਮ ਦੇ ਵਿੱਚ ਲਗਭਗ, ਮੈਂ ਤੁਹਾਨੂੰ ਮੋਟੀ ਜਿਹੀ ਗਿਣਤੀ ਦੱਸਦਾ, ਇੰਨੇ ਕੁ ਹੈਗੇ ਆ। ਤੇ ਜੇ ਸਟੂਡੈਂਟਾਂ ਦੀ ਗੱਲ ਕਰਨੀ ਹੋਵੇ ਤੇ 15 ਤੋਂ 18,000 ਸਟੂਡੈਂਟ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਆ, ਠੀਕ ਹੈ, ਜਿਹਦੇ ਵਿੱਚ ਬਹੁਤੀ ਗਿਣਤੀ ਕੁੜੀਆਂ ਦੀ ਹੈ ਜ਼ਿਆਦਾ, ਉੱਥੇ ਪੜ੍ਹਦਾ ਆ। ਤੇ ਨਾਲ ਜੇ ਓਵਰਆਲ ਸਾਰੇ 200 ਕਾਲਜਾਂ ਦੀ ਗੱਲ ਕਰਨੀ ਹੋਵੇ ਤੇ 2-2.5 ਲੱਖ 3 ਲੱਖ ਤੱਕ ਦਾ ਜਿਹੜਾ ਸਟੂਡੈਂਟ ਆ ਉਹ ਲਿਖਿਆ ਜਾਂਦਾ ਆ, ਸਰਕੂਲੇਸ਼ਨ ਦੇ ਵਿੱਚ ਆਉਂਦਾ ਹੈ ਕਿ ਇੰਨੀ ਕੁ ਜਿਹੜੀ ਆ ਉਹ ਸਟੂਡੈਂਟ ਆ ਜਿਹੜਾ ਉਹ ਯੂਨੀਵਰਸਿਟੀ ਦੇ ਅੰਡਰ ਆਉਂਦਾ ਹੈਗਾ। ਫਿਰ ਇਸ ਯੂਨੀਵਰਸਿਟੀ ਦੇ ਵਿੱਚੋਂ ਬੜੇ ਮਹਾਨ ਲੋਕ, ਬੜੇ ਵੱਡੇ ਵੱਡੇ ਬੰਦੇ ਪੜ੍ਹ ਕੇ ਗਏ ਆ। ਦੋ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਰਹਿ ਚੁੱਕੇ dr manmohan singh ਨੇ Panjab university ਤੋਂ ਜਿਹੜੀ ਅਰਥ ਸ਼ਾਸਤਰ ਦੀ, ਇਕਨੋਮਿਕਸ ਦੀ ਜਿਹੜੀ ਡਿਗਰੀ ਇੱਥੋਂ ਕੀਤੀ, ਇਕਨੋਮਿਕਸ ਦੀ ਪੜ੍ਹਾਈ ਇੱਥੋਂ ਕੀਤੀ ਹੈ। ਸ਼ੰਕਰ ਦਿਆਲ ਸ਼ਰਮਾ ਇੰਡੀਆ ਦੇ ਰਾਸ਼ਟਰਪਤੀ ਰਹਿ ਚੁੱਕੇ ਆ, ਉਹ ਇੱਥੋਂ ਪੜ੍ਹ ਕੇ ਗਏ। ਬਾਲੀਵੁੱਡ ਦੇ ਵਿੱਚ ਜਾਂ ਜਿੱਦਾਂ kiran kher ਜਿਹੜੀ ਅਨੁਪਮ ਖੇਰ ਦੀ ਵਾਈਫ, ਉਹ chandigarh ਤੋਂ MP ਵੀ ਰਹੇ ਆ। ਬਾਲੀਵੁੱਡ ਦੇ ਵਿੱਚ ਵੀ ਪੰਜਾਬ 1984 ਫਿਲਮ ਜਾਂ ਹੋਰ ਬਾਲੀਵੁੱਡ ਦੇ ਵਿੱਚ ਕਿੰਨੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਉਹਨਾਂ ਨੇ, ਉਹ ਇੱਥੋਂ ਪੜ੍ਹੇ ਆ। ਨਵੇਂ ਕਲਾਕਾਰਾਂ ਦੇ ਵਿੱਚ ਆਯੁਸ਼ਮਾਨ ਖੁਰਾਣਾ ਜਾਂ ਕਹਿ ਸਕਦੇ ਹਾਂ ਆਪਣਾ ਤੇ yami gautam ਇੱਕ ਕੁੜੀ, ਉਹ ਇੱਥੋਂ ਪੜ੍ਹੀ ਆ। ਬਲਵੰਤ ਗਰਗ ਵੀ ਪੰਜਾਬ ਸਾਹਿਤਿਕ ਦਾ ਬੜਾ ਵੱਡਾ ਨਾਂ ਆ, ਉਹ ਇੱਥੋਂ ਪੜ੍ਹੇ ਆ। ਰੀਸੈਂਟ ਜਿਹੜੇ ਹੁਣ ਨਵੇਂ ਮੁੰਡਿਆਂ 'ਚੋਂ ਜਾਂ ਕਹਿ ਸਕਦੇ ਮਸ਼ਹੂਰ ਬੰਦਿਆਂ 'ਚੋਂ babbu maan ਤੇ ਡਾਕਟਰ satinder sartaj ਜਿਹੜੇ ਆ ਉਹ ਵੀ ਇੱਥੋਂ ਪੜ੍ਹੇ ਆ, ਉਹ ਇੱਥੋਂ ਸਟੱਡੀ ਕੀਤੀ ਆ। satinder sartaj ਦਾ ਤਾਂ ਇਹ Panjab university 8 ਸਾਲ ਹੋਸਟਲ ਦੇ ਨੰਬਰ 143 ਦੇ ਵਿੱਚ ਰਿਹਾ ਆ। ਉਹਨੇ ਆਪਣੀ ਰੀਸੈਂਟ ਇੰਟਰਵਿਊ ਲੱਲਨ ਟੌਪ ਦੇ ਵਿੱਚ ਗੱਲਾਂ ਦੱਸੀਆਂ, ਕਹਿੰਦਾ ਮੈਂ ਆਪਦੀ ਗੱਡੀ ਜਿਹੜੀ ਹੈ ਉਹਦਾ ਨਾਮ ਹੀ 143 ਰੱਖਿਆ, ਉਹਦਾ ਨਾਂ ਦੇ ਵਿੱਚ ਉਹਦੇ ਨੰਬਰ ਆ ਜਿਹੜੇ 143 ਰੱਖਿਆ ਹੋਇਆ। ਉਹਦਾ ਕਾਰਨ ਹੈ ਕਿ ਮੈਂ 143 ਨੰਬਰ ਯੂਨੀਵਰਸਿਟੀ ਦੇ ਹੋਸਟਲ ਦੇ ਕਮਰੇ ਦੇ ਵਿੱਚ ਰਹਿੰਦਾ ਸੀ। ਇੰਨਾ ਮੁਹੱਬਤ ਜਿਹੜਾ ਯੂਨੀਵਰਸਿਟੀ ਨੂੰ ਕਰਦਾ ਸੀ ਉਹ। ਸੋ ਇਹ Panjab university ਦਾ ਇਤਿਹਾਸ ਸੀਗਾ। ਜੇ ਤੁਹਾਨੂੰ ਲੱਗਿਆ ਸਹੀ ਲੱਗਿਆ ਤੇ ਕਮੈਂਟਾਂ ਦੇ ਵਿੱਚ ਦੱਸਿਓ। ਅੱਗੇ ਆਪਾਂ ਬਹੁਤ ਸਾਰੀਆਂ ਬਹੁਤ ਅਲੱਗ-ਅਲੱਗ ਟੌਪਿਕਸ ਤੇ ਡੀਪਲੀ ਐਨ ਪੂਰੀ ਡਿਟੇਲ ਦੇ ਵਿੱਚ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ।